ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ PTC ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਸ ਪ੍ਰੋਗਰਾਮ ਦੇ ਜ਼ਰੀਏ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਸਾਹਮਣੇ ਉਹ ਸ਼ਖਸੀਅਤਾਂ ਕਰੀਏ ਜਿਹੜੀਆਂ ਸੱਚਮੁੱਚ ਸਮਾਜ ਦੇ ਭਲੇ ਵਾਸਤੇ, ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਨਿਵੇਕਲੇ ਕਾਰਜ ਕਰ ਰਹੀਆਂ ਨੇ। ਤੇ ਜਿਹੜੀ ਸ਼ਖਸੀਅਤ ਤੁਹਾਡੇ ਬਾਰੇ ਰੂਬਰੂ ਕਰਨ ਜਾ ਰਹੇ ਹਾਂ, ਸਾਡੇ ਅਤੀ ਸਤਿਕਾਰਯੋਗ ਸਰਦਾਰ Gurdeep Singh Sahota ਜੀ, ਜੋ ਕਿ CEO ਰਹਿ ਚੁੱਕੇ ਨੇ ਮਾਈਨੋਰਟੀ ਰਿਸਰਚ ਫਾਊਂਡੇਸ਼ਨ ਦੇ, ਐਕਸਪਰਟ ਪੈਨਲ ਦੇ ਵਿੱਚ ਬਤੌਰ ਮੈਂਬਰ ਵੀ ਕੰਮ ਕਰ ਰਹੇ ਨੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਵਿੱਚ। ਇੰਨਾ ਹੀ ਨਹੀਂ, ਲੰਬਾ ਸਮਾਂ ਮੈਂਬਰ ਰਹਿ ਚੁੱਕੇ ਨੇ ਪ੍ਰਧਾਨ ਮੰਤਰੀ 15 ਨੁਕਤੀ ਪ੍ਰੋਗਰਾਮ ਯੋਜਨਾ ਦੇ ਵਿੱਚ। ਤੁਹਾਡਾ ਸਵਾਗਤ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ, Waheguru ਜੀ ਕੀ ਫਤਿਹ।
ਸਹੋਤਾ ਜੀ, ਅਕਸਰ ਵੇਖਣ ਨੂੰ ਮਿਲਦਾ ਹੈ ਜਦੋਂ ਕੋਈ ਸੁਸਾਇਟੀ ਦੇ ਵਿੱਚ ਜਾਂ ਕਿਤੇ ਆਰਗੇਨਾਈਜੇਸ਼ਨ ਦੇ ਵਿੱਚ ਕੋਈ ਪਰਸਨੈਲਿਟੀ ਕੰਮ ਕਰਦੀ ਹੈ ਤੇ ਕੋਸ਼ਿਸ਼ ਹੁੰਦੀ ਹੈ ਸਮਾਜ ਦੀ ਭਲਾਈ ਵਾਸਤੇ ਕਾਰਜ ਕੀਤਾ ਜਾਵੇ, ਸਮਾਜ ਦੇ ਭਲੇ ਵਾਸਤੇ ਕੰਮ ਕੀਤਾ ਜਾਵੇ। ਜਿਸ ਅਦਾਰੇ ਨਾਲ ਤੁਸੀਂ ਜੁੜੇ ਪਏ ਹੋ, ਗ੍ਰਹਿ ਮੰਤਰਾਲੇ ਅਦਾਰਾ, ਕੌਮੀ ਘੱਟ ਗਿਣਤੀ ਕਮਿਸ਼ਨ ਜੀ, ਮੈਂ ਸਭ ਤੋਂ ਪਹਿਲੇ ਪੁੱਛਣਾ ਚਾਹਾਂਗਾ, ਭਾਰਤ ਸਰਕਾਰ ਦੇ ਵੱਲੋਂ ਕੌਮੀ ਘੱਟ ਗਿਣਤੀ ਕਮਿਸ਼ਨ ਯੋਜਨਾ ਹੈ ਕੀ, ਸੰਸਥਾ ਹੈ ਕੀ?
ਘੱਟ ਗਿਣਤੀ ਅਧਾਰ। ਦੇਖੋ, ਪਹਿਲਾਂ ਇੱਕ ਮੰਤਰਾਲੇ ਚੱਲਦਾ ਸੀ ਸੋਸ਼ਲ ਜਸਟਿਸ, ਜਿਹਨੂੰ ਸੈਂਟਰ ਦੇ ਵਿੱਚ ਮਿਨਿਸਟਰੀ ਆਫ ਸੋਸ਼ਲ ਜਸਟਿਸ ਕਹਿੰਦੇ ਸੀ।
ਜੀ ਜੀ
ਤੇ 2006 ਦੇ ਵਿੱਚ ਇਹ ਸੋਸ਼ਲ ਜਸਟਿਸ ਦੇ ਮੰਤਰਾਲੇ ਚੋਂ ਕੱਢ ਕੇ ਘੱਟ ਗਿਣਤੀ ਮੰਤਰਾਲੇ ਅੱਡ ਕਰਤਾ ਗਿਆ।
ਬਿਲਕੁਲ।
ਔਰ ਇਸ 2006 ਤੋਂ ਪਹਿਲਾਂ ਘੱਟ ਗਿਣਤੀ ਐਕਟ ਵੀ ਬਣਿਆ ਸੰਨ 1992 ਦੇ ਵਿੱਚ।
ਜੀ।
ਉਸ ਤੋਂ ਪਹਿਲਾਂ ਘੱਟ ਗਿਣਤੀ ਐਕਟ ਜਿਹੜਾ ਸੀ, ਇਹਦੇ 'ਚ ਪੰਜ ਘੱਟ ਗਿਣਤੀਆਂ, ਜਿਹਦੇ 'ਚ ਮੁਸਲਿਮ, ਕ੍ਰਿਸਚਨ, ਸਿੱਖ, ਬੌਧ ਤੇ ਪਾਰਸੀ ਸੀਗੇ।
ਓਕੇ।
ਤੇ 2014 ਦੇ ਵਿੱਚ ਇਹ ਜੈਨੀਆਂ ਨੂੰ ਵੀ ਇਹਦੇ ਵਿੱਚ ਇਨਕਲੂਡ ਕੀਤਾ ਗਿਆ। ਜੈਨ ਸਮਾਜ ਨੂੰ ਵੀ ਘੱਟ ਗਿਣਤੀ ਦੇ ਵਿੱਚ ਜੋੜ ਲਿਆ ਗਿਆ। ਔਰ ਇੱਕ ਹੋਰ ਇਹਦੇ 'ਚ ਕਮਿਸ਼ਨ ਫਾਰ ਲਿੰਗੁਇਸਟਿਕ ਮਾਈਨੋਰਿਟੀਜ਼
ਇਸ ਮੰਤਰਾਲੇ ਦੇ ਅਧੀਨ ਹੀ।
ਇਹ ਇਹਦੇ ਵਿੱਚ ਜੋੜਿਆ ਗਿਆ।
ਜੀ।
ਇੱਕ ਤੇ ਧਾਰਮਿਕ ਘੱਟ ਗਿਣਤੀ ਨੇ ਜਿਹੜੇ ਮੈਂ ਇਹ 6 ਗਿਣਾਏ ਨੇ।
ਓਕੇ।
ਉਹ ਤੋਂ ਇਲਾਵਾ ਸਟੇਟਾਂ ਦੇ ਵਿੱਚ ਭਾਸ਼ਾਈ ਘੱਟ ਗਿਣਤੀ ਵੀ ਹੁੰਦੇ ਨੇ। ਜਿਹੜੇ ਕੋਈ ਭਾਸ਼ਾ ਹੋ ਗਈ ਹੈ ਉਹਨੂੰ ਘੱਟ ਬੋਲਣ ਵਾਲੇ, ਉਹਨਾਂ ਨੂੰ ਭਾਸ਼ਾਈ ਘੱਟ ਗਿਣਤੀ ਆਪਾਂ ਕਹਿੰਦੇ ਹਾਂ।
ਜੀ।
ਤੇ ਇਹਦੇ ਅੰਸ਼ ਨੇ ਘੱਟ ਗਿਣਤੀ ਮੰਤਰਾਲੇ ਦੇ। ਇਹਦੇ ਵਿੱਚ ਨਾਲ ਹੀ ਸੈਂਟਰ ਵਕਫ ਕੌਂਸਲ ਹੈਗਾ, ਜਿਹੜੇ ਵਕਫ ਬੋਰਡ ਦਾ ਅੱਜ ਕੱਲ੍ਹ ਮਸਲਾ ਚੱਲ ਰਿਹਾ। ਇਹ ਪੂਰੇ ਸੈਂਟਰ ਦਾ ਇੱਕ ਅਲੱਗ ਤੋਂ ਵਕਫ ਕੌਂਸਲ ਹੈਗਾ।
ਬਿਲਕੁਲ।
ਔਰ ਹਜ ਕਮੇਟੀ ਆਫ ਇੰਡੀਆ ਹੈਗਾ ਜੀ। National Minority Development Finance Corporation ਹੈਗੀ। ਇਹ ਇੱਕ ਵੱਡੀ ਕਾਰਪੋਰੇਸ਼ਨ ਹੈ ਜਿਹਦਾ ਸਾਲ ਦਾ 3000 ਕਰੋੜ ਰੁਪਏ ਦਾ ਬਜਟ ਹੁੰਦਾ ਹੈ।
ਓਕੇ।
ਜਿਹੜੇ ਘੱਟ ਗਿਣਤੀ ਦੇ ਬੰਦਿਆਂ ਨੂੰ 18 ਸਾਲ ਤੋਂ ਲੈ ਕੇ 55 ਸਾਲ ਦੀ ਉਮਰ ਦੇ ਲੋਕਾਂ ਨੂੰ ਕੋਈ ਵੀ ਕਿੱਤਾ ਖੋਲ੍ਹਣ ਲਈ, ਕੰਮ ਖੋਲ੍ਹਣ ਲਈ ਟਰਮ ਲੋਨ ਦਿੰਦੀ ਹੈ।
ਜੀ।
ਔਰ ਸਿਰਫ 4% ਵਿਆਜ 'ਤੇ ਸਾਲ 'ਤੇ ਇਹ ਲੋਨ ਦਿੰਦੀ ਹੈ। ਇਹ ਇੱਕ ਕਾਰਪੋਰੇਸ਼ਨ ਹੈ। ਇਹਦੇ ਨਾਲ ਇੱਕ National Commission for Minority Education Institution ਹੈਗਾ, ਇਹ ਵੀ ਘੱਟ ਗਿਣਤੀ ਦਾ 2006 ਦੇ ਵਿੱਚ ਇੱਕ ਅਦਾਰਾ ਬਣਿਆ ਸੀ, ਜਿਹੜੇ ਆਪਣੇ ਘੱਟ ਗਿਣਤੀਆਂ ਦੇ ਸਕੂਲ ਨੇ ਉਹਨਾਂ ਨੂੰ ਮਾਨਤਾ ਦਿਵਾਉਣ ਵਾਸਤੇ, ਇਹਨਾਂ ਨੂੰ ਹੋਰ ਵਧਾਵਾ ਦੇਣ ਵਾਸਤੇ, ਹੋਰ ਸਕੂਲ ਕਾਲਜ ਖੋਲ੍ਹਣ ਵਾਸਤੇ, ਈਵਨ ਕਿ ਤੁਸੀਂ ਯੂਨੀਵਰਸਿਟੀ ਵੀ ਖੋਲ੍ਹ ਸਕਦੇ ਹੋ ਘੱਟ ਗਿਣਤੀ ਹੋ ਕੇ। ਅਤੇ ਇਹ ਇੱਕ ਇੰਸਟੀਟਿਊਸ਼ਨ ਹੈਗਾ। ਇਹਦੇ ਨਾਲ ਮੌਲਾਨਾ ਆਜ਼ਾਦ ਐਜੂਕੇਸ਼ਨ ਫਾਊਂਡੇਸ਼ਨ ਹੈਗੀ, ਇਹਦਾ 1362 ਕਰੋੜ ਰੁਪਏ ਦੀ FD ਹੈ ਇਹ, ਔਰ ਇਹਦੇ ਵਿਆਜ ਦੇ ਨਾਲ ਘੱਟ ਗਿਣਤੀਆਂ ਦੇ ਸਕੂਲਾਂ, ਹੋਸਟਲਾਂ ਔਰ ਐਵਰੀਥਿੰਗ ਜਿਹੜਾ ਐਜੂਕੇਸ਼ਨ ਦੇ ਰਿਲੇਟ ਹੈ, ਉਹ ਪੈਸਾ ਉੱਥੇ ਵਰਤਿਆ ਜਾਂਦਾ।
ਮੈਂ ਤੁਹਾਨੂੰ ਥੋੜ੍ਹਾ ਇੱਥੇ ਰੋਕਣਾ ਚਾਹਾਂਗਾ। ਜਿਵੇਂ ਤੁਸੀਂ ਗੱਲ ਕੀਤੀ ਕਿ ਵੱਖ-ਵੱਖ ਧਰਮ ਦੇ ਨਾਲ ਰਿਲੇਟਡ ਵੱਖ-ਵੱਖ ਸੰਸਥਾ ਨੂੰ ਪ੍ਰਮਾਣਿਤ ਕਰਨ ਵਾਸਤੇ, ਵਿੱਦਿਆ ਦਾ ਦਰ ਉੱਚਾ ਚੱਕਣ ਵਾਸਤੇ ਭਾਰਤ ਸਰਕਾਰ ਦੇ ਵੱਲੋਂ ਵੱਡੇ ਬਜਟ ਦੇ ਮੰਤਰਾਲੇ ਓਪਨ ਕੀਤੇ ਗਏ ਨੇ, ਪਰੰਤੂ ਇਸ ਬਜਟ ਬਾਰੇ, ਇਸ ਸੰਸਥਾ ਬਾਰੇ, ਖਾਸ ਕਰਕੇ ਜਿਨ੍ਹਾਂ ਸੰਸਥਾ ਦਾ, ਜਿਨ੍ਹਾਂ ਤੁਸੀਂ ਆਰਗੇਨਾਈਜੇਸ਼ਨ ਨਾਮ ਲੈ ਕੇ ਇੱਥੇ ਦੱਸ ਰਹੇ ਹੋ ਸਾਡੀ ਆਡੀਅੰਸ ਨੂੰ, ਸ਼ਾਇਦ ਉਹਨਾਂ ਨੂੰ ਪਤਾ ਵੀ ਨਾ ਹੋਵੇ।
ਬਿਲਕੁਲ ਨਹੀਂ ਪਤਾ ਜੀ। ਮੈਂ ਇੱਕ ਚੀਜ਼ ਹੋਰ ਦੱਸਾਂ ਵੀ ਇਹ 5000 ਕਰੋੜ ਦਾ ਮੰਤਰਾਲਾ ਹੈਗਾ। ਇਹ ਜਿਹੜੀਆਂ ਮੈਂ FDਆਂ 'ਤੇ ਜ਼ਿਕਰ ਕੀਤਾ, ਉਹ ਤੋਂ ਇਲਾਵਾ
ਟਾਰਗੇਟ ਇੱਕੋ ਹੀ ਹੈ ਕਿ ਵਿੱਦਿਆ ਦਾ ਪ੍ਰਸਾਰ ਕਰ ਸਕੀਏ।
ਵਿੱਦਿਆ ਦਾ ਪ੍ਰਸਾਰ, ਵਿੱਦਿਆ ਦਾ ਪ੍ਰਸਾਰ। ਇਹ ਪਤਾ ਤਾਂ ਨਹੀਂ ਹੈਗਾ, ਖਾਸ ਕਰਕੇ ਸਿੱਖਾਂ ਨੂੰ ਘੱਟ ਪਤਾ ਇਹਦੇ ਬਾਰੇ।
ਮੈਂ ਉੱਥੇ ਆਉਣਾ ਚਾਹੁੰਦਾ ਸੀਗਾ। ਤੁਸੀਂ ਨਾ ਮੰਤਰਾਲਿਆਂ ਦੀ ਗੱਲ ਕੀਤੀ, ਬੋਧੀਆਂ ਦੀ ਗੱਲ ਕੀਤੀ, ਜੈਨੀਆਂ ਦੀ ਗੱਲ ਕੀਤੀ, ਮੁਸਲਮਾਨਾਂ ਦੀ ਗੱਲ ਕੀਤੀ, ਇਸ ਮੰਤਰਾਲੇ 'ਚ ਸਿੱਖ ਕਿੱਥੇ ਸਟੈਂਡ ਕਰਦੇ ਨੇ?
ਦੇਖੋ, ਸਿੱਖ ਜਿਹੜੇ ਨੇ ਵੀ ਇਹਦੇ 'ਚ 9 ਬਰਾਬਰ ਵੀ ਆਪਾਂ ਜੇ ਐਂਟਰੀ ਵੀ ਨਹੀਂ ਕੀਤੀ, ਜੇ ਸਹੀ ਪੁੱਛੋ ਮੇਰੀ ਗੱਲ।
ਕਦੋਂ ਸਟਾਰਟ ਹੋਇਆ ਸੀ ਮੰਤਰਾਲਾ ਇਹ?
ਇਹ 2006 'ਚ ਸ਼ੁਰੂ ਹੋਇਆ ਸੀ, ਸਕੀਮਾਂ ਇਹ 'ਚ ਪਹਿਲਾਂ ਤੋਂ ਚੱਲਦੀਆਂ। 2006 ਤੋਂ ਬਾਅਦ ਸਰਕਾਰ ਨੇ ਹਨੇਰੀ ਲਿਆਤੀ, ਇੰਨਾ ਫੰਡ, ਇੰਨਾ ਕੰਮ ਗੌਰਮੈਂਟ ਨੇ ਘੱਟ ਗਿਣਤੀਆਂ ਲਈ ਕੀਤਾ ਵੀ ਸਿੱਖ ਅੱਜ ਤੱਕ ਵੀ ਉਸ 'ਚ ਐਂਟਰ ਨਹੀਂ ਹੋ ਪਾਏ, 18 ਸਾਲ ਤਕਰੀਬਨ ਹੋਣ ਨੂੰ ਆ ਰਹੇ ਨੇ।
ਕਾਰਨ?
ਕਾਰਨ ਜਾਗਰੂਕਤਾ, ਸਾਡੇ ਜਿਹੜੇ ਸਿੱਖ ਬੁੱਧੀਜੀਵੀ ਨੇ, ਸਿੱਖ ਪੋਲੀਟੀਕਲ ਲੀਡਰ ਨੇ ਔਰ ਸਿੱਖ ਐਜੂਕੇਸ਼ਨ ਇੰਸਟੀਟਿਊਟਸ ਨੇ, ਉੱਥੋਂ ਇਹਨਾਂ ਬਾਰੇ ਦੱਸਿਆ ਨਹੀਂ ਜਾ ਰਿਹਾ।
ਪਰੰਤੂ ਜੇਕਰ ਬੁੱਧੀਜੀਵੀਆਂ ਨੂੰ ਪੜ੍ਹੀਏ, ਸਾਡੇ ਧਾਰਮਿਕ ਲੀਡਰਾਂ ਦੀ ਗੱਲ ਕੀਤੀ ਜਾਏ, ਉਹ ਕਹਿੰਦੇ ਜਿੰਨਾ ਰੌਲਾ ਅਸੀਂ ਪਾ ਰਹੇ ਐਜੂਕੇਸ਼ਨ ਹੋਵੋ, ਸਿੱਖ ਨੌਜਵਾਨ ਹੋਵੇ, ਸਿੱਖ ਨੌਜਵਾਨ ਪੜ੍ਹਿਆ ਲਿਖਿਆ ਹੋਵੇ, ਨੌਜਵਾਨਾਂ ਨੂੰ ਪੜ੍ਹਨਾ ਚਾਹੀਦਾ, ਕਹਿੰਦੇ ਸ਼ਾਇਦ ਹੀ ਰੌਲਾ ਕਿਸੇ ਨੇ ਪਾਇਆ ਹੋਵੇ।
ਦੇਖੋ, ਸਾਰਾ ਕੰਮ ਸਰਕਾਰਾਂ ਹੀ ਕਰ ਸਕਦੀਆਂ, ਆਪਾਂ ਆਪਸ ਦੇ ਵਿੱਚ ਮਾਇਆ ਇਕੱਠੀ ਕਰਕੇ ਉਸ ਲੈਵਲ ਦੇ ਕੰਮ ਨਹੀਂ ਕਰ ਸਕਦੇ ਜਿਸ ਲੈਵਲ ਦੇ ਕੰਮ ਸਰਕਾਰ ਕਰਦੀ ਹੈ।
ਬਿਲਕੁਲ
ਜੋ ਇੱਕ ਮੈਕੈਨਿਜ਼ਮ, ਇੱਕ ਇਨਫਰਾਸਟਰਕਚਰ ਸਰਕਾਰ ਕੋਲ ਹੈਗਾ, ਉਹ ਆਮ ਲੋਕਾਂ ਕੋਲ, ਵੱਡੇ ਤੇ ਵੱਡਿਆਂ ਕੋਲ ਵੀ ਨਹੀਂ ਹੁੰਦਾ।
ਬਿਲਕੁਲ
ਮੈਂ ਆਪ ਜੀ ਦੀ ਜਾਣਕਾਰੀ 'ਚ ਦੱਸਾਂ ਵੀ ਜੇ ਇਸ ਲੈਵਲ 'ਤੇ ਜੋ ਆਪ ਜੀ ਕਹਿ ਰਹੇ ਹੋ ਕੰਮ ਹੋ ਰਿਹਾ ਹੁੰਦਾ, ਤਾਂ ਇੱਕ ਸਿੱਖਾਂ ਬਾਰੇ ਸਟੱਡੀ ਮੈਂ ਆਪਣੇ ਫਾਊਂਡੇਸ਼ਨ ਵੱਲੋਂ ਕਰ ਰਿਹਾ ਸੀ ਵੀ ਸਿੱਖਾਂ ਦੀ ਆਬਾਦੀ ਵਰਲਡ ਵਾਈਡ 3 ਕਰੋੜ ਦੇ ਕਰੀਬ ਹੈ ਪੂਰੇ ਵਰਲਡ ਦੇ ਵਿੱਚ, ਜਿਹਦੇ ਚੋਂ 2 ਕਰੋੜ 40 ਲੱਖ ਸਿੱਖ ਇੰਡੀਆ 'ਚ ਵੱਸਦੇ।
ਬਿਲਕੁਲ। ਇਹ ਡਾਟਾ ਅੱਜ ਦਾ ਬੋਲ ਰਿਹਾ।
ਹਾਂਜੀ, 2 ਕਰੋੜ 40 ਲੱਖ ਸਿੱਖ ਇੰਡੀਆ 'ਚ ਵੱਸਦੇ ਹੈ, ਜਿਹਦੇ ਚੋਂ 1 ਕਰੋੜ 85 ਲੱਖ ਸਿੱਖ ਪੰਜਾਬ 'ਚ ਰਹਿੰਦੇ।
1 ਕਰੋੜ 85 ਲੱਖ ਸਿੱਖ ਪੰਜਾਬ 'ਚ ਨੇ, ਮਤਲਬ ਹਿੰਦੁਸਤਾਨ ਦਾ 77% ਸਿੱਖ ਜਿਹੜਾ ਹੈਗਾ ਪੰਜਾਬ 'ਚ ਰਹਿੰਦਾ, ਔਰ ਬਾਕੀ ਦਾ 23% ਸਿੱਖ, ਜਿਹਦੇ 'ਚ ਆਪਾਂ ਲਾਈਏ ਵੀ 55 ਕੁ ਲੱਖ ਸਿੱਖ ਜਿਹੜਾ ਹੈਗਾ ਪੰਜਾਬ ਤੋਂ ਬਾਹਰ ਹਿੰਦੁਸਤਾਨ ਦੇ ਵੱਖੋ ਵੱਖਰੇ ਸੂਬਿਆਂ 'ਚ ਰਹਿੰਦਾ, ਤੇ 60 ਲੱਖ ਸਿੱਖ ਹਿੰਦੁਸਤਾਨ ਤੋਂ ਬਾਹਰ ਵਿਦੇਸ਼ੀ ਧਰਤੀ 'ਤੇ ਬੈਠਾ ਹੈ ਜੀ, ਤੇ 3 ਕਰੋੜ ਸਿੱਖ ਹੈਗੇ ਆ। ਜੋ ਜੇ ਆਪਾਂ ਗੱਲ ਕਰੀਏ 2 ਕਰੋੜ 40 ਲੱਖ ਇੰਡੀਅਨ ਸਿੱਖਾਂ ਦੀ, ਤੇ ਉਹਨਾਂ ਦੇ ਬਾਰੇ ਜੇ ਆਪਾਂ ਲਿਟਰੇਸੀ ਰੇਟ ਦੀ ਗੱਲ ਕਰੀਏ ਵੀ ਸਿੱਖ ਕਿੰਨੇ ਕੁ ਪੜ੍ਹੇ ਲਿਖੇ ਨੇ, ਇਹ ਮੈਂ 23-24 ਦੀ ਗੱਲ ਕਰਾਂਗਾ।
ਜੀ,
ਗਿਣਤੀ ਤੇ ਜਿਹੜੀ ਆਧਾਰਿਤ ਹੋਈ ਸੀ ਨਾ 2011 ਤੇ ਹੋਈ ਸੀ, ਉਸ ਤੋਂ ਬਾਅਦ ਸਰਕਾਰ ਪ੍ਰੋਜੈਕਟਡ ਅੰਕੜੇ ਦੇ ਰਹੀ ਹੈ ਵੀ ਅੱਗੇ ਕਿਵੇਂ ਕਿਵੇਂ ਹੋ ਸਕਦਾ।
ਬਿਲਕੁਲ।
ਹਿੰਦੁਸਤਾਨ ਦਾ ਜਿਹੜਾ ਲਿਟਰੇਸੀ ਰੇਟ ਹੈ ਉਹ 79.7 ਹੈਗਾ, ਪਰ ਸਿੱਖ ਜਿਹੜੇ ਨੇ 82.8 ਨੇ।
ਓਕੇ,
ਸਾਡੇ ਨੈਸ਼ਨਲ ਲੈਵਲ ਤੋਂ 3% ਸਿੱਖ ਵੱਧ ਹੀ ਨੇ।
ਵੱਧ ਨੇ,
ਸਾਡੇ ਤੋਂ ਜ਼ਿਆਦਾ ਜੇ ਕੋਈ ਪੜ੍ਹਿਆ ਲਿਖਿਆ ਉਹ ਕ੍ਰਿਸਚਨ ਹੈਗੇ ਨੇ, ਔਰ ਅਸੀਂ ਨੈਸ਼ਨਲ ਐਵਰੇਜ ਤੋਂ 3% ਜ਼ਿਆਦਾ ਨੇ। ਜੇ ਘੱਟ ਗਿਣਤੀਆਂ ਦੀ ਗੱਲ ਕਰੀਏ ਤਾਂ ਮੁਸਲਮਾਨ 2% ਘੱਟ ਨੇ, ਕੋਈ ਜ਼ਿਆਦਾ ਖਾਸ ਫਰਕ ਨਹੀਂ ਹੈਗਾ ਸਿੱਖਾਂ ਦੇ ਔਰ ਮੁਸਲਮਾਨਾਂ ਦੇ ਵਿੱਚ।
ਘੱਟ,
ਇਹ ਤੇ ਲਿਟਰੇਸੀ ਰੇਟ ਦੀ ਗੱਲ ਸੀ। ਦੂਜੀ ਇੱਕ ਵਰਕ ਪਾਰਟੀਸਪੇਸ਼ਨ ਰੇਟ, ਵੀ ਇੱਕ ਪਾਪੂਲੇਸ਼ਨ ਕੰਮਾਂ ਕਾਜਾਂ 'ਚ ਕਿੰਨੀ ਜੁਝੀ ਹੋਈ ਹੈ, ਕਿੰਨੇ ਪਰਸੈਂਟ ਪਾਪੂਲੇਸ਼ਨ ਕੰਮ ਕਰ ਰਹੀ ਹੈ। ਇਹਦੇ ਅੰਕੜੇ ਸੁਣ ਕੇ ਆਪ ਜੀ ਹੈਰਾਨ ਹੋਵੋਗੇ ਵੀ ਹਿੰਦੁਸਤਾਨ ਦਾ ਜਿਹੜਾ ਵਰਕ ਪਾਰਟੀਸਪੇਸ਼ਨ ਰੇਟ ਹੈ ਉਹ 40% ਹੈ। 40% ਲੋਕੀ ਕੰਮਾਂ ਕਾਜਾਂ 'ਚ ਰੁੱਝੇ ਹੋਏ ਹੈ, ਔਰ ਹਿੰਦੂ 41% ਨੇ, ਨੈਸ਼ਨਲ ਐਵਰੇਜ ਤੋਂ ਵੀ ਜ਼ਿਆਦਾ ਨੇ, ਔਰ ਸਿੱਖ ਜਿਹੜੇ ਨੇ 36.3% ਨੇ, ਇਹ ਉਹ ਵੀ ਘੱਟ ਨੇ।
ਉਹ ਵੀ ਘੱਟ।
ਇਹ ਬੜੀ ਨਿਰਾਸ਼ਾਜਨਕ ਸਥਿਤੀ ਹੈਗੀ ਹੈ ਵੀ ਅਸੀਂ ਨੈਸ਼ਨਲ ਐਵਰੇਜ ਤੋਂ 3-4% ਥੱਲੇ ਹੈਗੇ ਹਾਂ।
ਪਰ ਕਿਰਤੀ ਕੌਮ ਗਿਣਿਆ ਜਾਂਦਾ ਸਿੱਖ ਨੂੰ, ਤਾਂ ਕਿਰਤੀ ਕਿਹਾ ਜਾਂਦਾ।
ਨਹੀਂ,
ਸਾਡਾ ਸਿਧਾਂਤ ਹੀ ਪਹਿਲਾਂ ਇਹ ਹੈ, ਕਿਰਤ ਕਰੋ।
ਕਿਰਤੀ ਆਪਾਂ ਕਿਸਾਨ ਨੂੰ ਕਹਿ ਦਿੰਦੇ ਹੁੰਦੇ ਸੀ, ਔਰ ਹੁਣ ਤੇ ਕੇਵਲ ਜਿਹੜਾ ਕਿਰਤੀ ਹੈ ਨਾ ਉਹ ਉਡੀਕ 'ਚ ਬੈਠਾ ਵੀ ਮੇਰਾ ਵੀਜ਼ਾ ਕਦੋਂ ਲੱਗਣਾ, ਉਹ ਉਡੀਕ 'ਚ ਬੈਠਾ ਹੈ। ਮੈਂ ਤਮਾਮ ਆਪਣੇ ਸਿੱਖ ਨੌਜਵਾਨ ਬੱਚਿਆਂ ਨੂੰ ਦੇਖਦਾ ਵੀ ਉਹ ਉਡੀਕ 'ਚ ਹੀ ਬੈਠੇ ਨੇ ਮੇਰਾ ਵੀਜ਼ਾ ਲੱਗਣਾ।
ਬਿਲਕੁਲ ਤੁਹਾਡੀ ਗੱਲ ਸਹਿਮਤ ਹੈ, ਤੁਹਾਨੂੰ ਰੋਕਣਾ ਚਾਹਾਂਗਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸੱਚਮੁੱਚ ਸਾਡਾ ਦੁਖਾਂਤ ਹੈ। ਲੰਬਾ ਸਮਾਂ ਮਿਹਨਤ ਕਰਕੇ ਸਾਡੇ ਅਤੀ ਸਤਿਕਾਰਯੋਗ Gurdeep Singh Sahota ਜੀ ਨੇ ਇੱਕ ਉਹ ਅੰਕੜਾ, ਉਹ ਡਾਟਾ ਸਾਡੇ ਸਾਹਮਣੇ ਪੇਸ਼ ਕੀਤਾ, ਸਾਨੂੰ ਹਿਲਾ ਕੇ ਰੱਖ ਦਿੱਤਾ। ਇਹ ਸਾਡਾ ਡਾਟਾ ਬੋਲਦਾ ਸਿੱਖਾਂ ਦਾ, ਖਾਸ ਕਰਕੇ ਹਿੰਦੁਸਤਾਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ। ਆਪਣੇ ਆਪ ਨੂੰ ਕਿਰਤੀ ਕਹਿਲਾਉਣ ਵਾਲੀ ਕੌਮ, ਸੱਚਮੁੱਚ ਗੱਲ ਬੜੀ ਸੋਹਣੀ ਆਖੀ। ਸਾਡਾ ਨੌਜਵਾਨ ਪਲੱਸ 2 ਕਰਦਾ ਤੇ ਪਾਸਪੋਰਟ ਤਿਆਰ ਹੁੰਦਾ, ਉਡਾਰੀ ਮਾਰੀ ਜਾਂਦੀ ਵਿਦੇਸ਼ ਦੀ ਧਰਤੀ ਤੇ ਵੱਲ।
ਤੁਹਾਡੀ ਗੱਲ ਨੂੰ ਥੋੜ੍ਹਾ ਜਿਹਾ ਹੋਰ ਵਾਧਾ ਕਰਾਂ, ਬਹੁਤਾਤ ਗਿਣਤੀ 'ਚ ਇਹ ਵੀ ਵੇਖਿਆ ਜਾਂਦਾ ਹੈ ਅੱਜ ਦੇ ਮਾਤਾ ਪਿਤਾ ਚਿੰਤਤ ਵੀ ਨੇ, ਸਾਡਾ ਬੱਚਾ ਪੜ੍ਹ ਲਿਖ ਵੀ ਗਿਆ, ਸਾਡਾ ਬੱਚਾ ਸੈੱਟ ਨਹੀਂ ਹੋਇਆ, ਸਾਡਾ ਬੱਚਾ ਕੰਮ ਕੀ ਕਰੇਗਾ, ਸਾਡੇ ਬੱਚੇ ਦਾ ਫਿਊਚਰ ਸੇਫ ਨਹੀਂ ਇੰਡੀਆ ਦੇ ਵਿੱਚ। ਇਹ ਦੋ ਰਾਵਾਂ ਕਿਵੇਂ ਚੱਲ ਪਈਆਂ ਫਿਰ?
ਦੇਖੋ, ਅਨਇੰਪਲਾਇਮੈਂਟ ਰੇਟ ਵੀ ਸਾਡਾ ਘੱਟ ਹੈ। ਅਨਇੰਪਲਾਇਮੈਂਟ, ਅਸੀਂ ਬੇਰੁਜ਼ਗਾਰੀ ਦੀ ਦਰ ਦੇ ਵਿੱਚ ਸਿੱਖ ਹਿੰਦੂ ਮੁਸਲਮਾਨ ਤੋਂ ਵੀ ਥੱਲੇ ਆਉਂਦਾ ਹੈ ਜੀ। ਉਹਦੇ ਨਾਲ ਜੇ ਆਪਾਂ ਸੈਲਫ ਇੰਪਲਾਇਮੈਂਟ ਦੀ ਗੱਲ ਕਰੀਏ, ਆਪਾਂ ਆਪਣੇ ਕੰਮ ਖੋਲ੍ਹਦੇ ਹਾਂ, ਸੈਲਫ ਇੰਪਲਾਇਮੈਂਟ ਦੇ ਵਿੱਚ ਹਿੰਦੁਸਤਾਨ 'ਚ ਆਪ ਜੀ ਸੁਣ ਕੇ ਹੈਰਾਨ ਹੋਵੋਗੇ ਵੀ ਹਿੰਦੁਸਤਾਨ ਦਾ ਜਿੰਨਾ ਗ੍ਰਾਫ 58% ਹੈ, ਉਨਾ ਹੀ ਮੁਸਲਿਮ ਕਮਿਊਨਿਟੀ ਦਾ ਵੀ ਹੈਗਾ, ਔਰ ਸਿੱਖ ਇੱਥੇ ਕੇਵਲ 51% ਦੇ ਸਿੱਖ ਹੈਗਾ। ਸਿੱਖ ਇੱਥੇ ਸਭ ਤੋਂ ਥੱਲੇ ਹੈ ਸੈਲਫ ਇੰਪਲਾਇਮੈਂਟ ਦੇ ਵਿੱਚ। ਆਪਾਂ ਆਪਣੇ ਕਾਰੋਬਾਰ ਖੋਲ੍ਹਣੇ ਵੀ ਬੰਦ ਕਰ ਦਿੱਤੇ ਹੈ। ਇੱਕ ਬਹੁਤ ਚਿੰਤਾਜਨਕ ਵਿਸ਼ਾ ਹੈਗਾ ਫਰਟੀਲਿਟੀ ਰੇਟ, ਜਿਹਨੂੰ TFR ਕਹਿੰਦੇ ਆ, ਟੋਟਲ ਫਰਟੀਲਿਟੀ ਰੇਟ, ਵੀ ਇੱਕ ਕਪਲ ਕਿੰਨੇ ਕੁ ਬੱਚੇ ਅੱਗੇ ਪ੍ਰੋਡਿਊਸ ਕਰ ਰਿਹਾ ਹੈ ਇੱਕ ਪਰਿਵਾਰ ਦੇ ਵਿੱਚੋਂ।
ਜੀ।
ਆਪਣਾ ਜਿਹੜਾ ਨੈਸ਼ਨਲ ਲੈਵਲ ਹੈ ਉਹ 2.01 ਹੈ, ਅਤੇ ਸਿੱਖਾਂ ਦਾ ਫਰਟੀਲਿਟੀ ਰੇਟ ਜੇ ਆਪਾਂ ਘੱਟ ਗਿਣਤੀਆਂ ਦੀ ਗੱਲ ਕਰੀਏ, ਸਭ ਤੋਂ ਘੱਟ ਸਿੱਖਾਂ ਦਾ ਹੈਗਾ ਜੀ ਸਿਰਫ 1.5।
ਵਾਹਿ,
ਇਹ ਬੜੀ ਨਿਰਾਸ਼ਾਜਨਕ ਹੈ। ਇਹਦੇ 'ਚ ਕਈ ਗੱਲਾਂ ਆ ਸਕਦੀਆਂ, ਨਸ਼ੇ ਵੀ ਆ ਸਕਦੇ ਹੈ, ਬੇਰੁਜ਼ਗਾਰੀ ਵੀ ਆ ਸਕਦੀ ਹੈ, ਵਿਹਲੜਪਨ ਵੀ ਆ ਸਕਦਾ ਹੈ, ਵੀ ਸਾਡਾ ਫਰਟੀਲਿਟੀ ਰੇਟ ਵੀ, ਸਿੱਖਾਂ ਦੀ ਆਬਾਦੀ ਦੇਖੋ, ਘੱਟ ਗਿਣਤੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਆਬਾਦੀ ਜਿਹੜੀ ਹੈਗੀ ਹੈ ਸਾਡੀ ਘਟੀ ਹੈ, 1.7 'ਤੇ ਆਪਾਂ ਰਹਿ ਗਏ।
ਇਹ ਅੰਕੜੇ ਬੋਲਦੇ ਨੇ ਅੱਜ
ਇਹ ਬੋਲਦੇ ਨੇ ਜੀ। ਇੱਕ ਚੀਜ਼ ਹੋਰ ਮੈਂ ਆਪ ਜੀ ਨੂੰ ਦੱਸਾਂ, ਪਾਰਲੀਮੈਂਟ ਦੇ ਵਿੱਚ ਦੱਸਿਆ ਗਿਆ ਵੀ ਜਦੋਂ ਪਹਿਲੀ UPA ਦੀ ਸਰਕਾਰ ਸੀ, ਜਿਹਨੂੰ ਆਪਾਂ ਕਾਂਗਰਸ ਦੀ ਸਰਕਾਰ ਕਹਿੰਦੇ ਹਾਂ, ਹੁਣ NDA ਦੀ ਸਰਕਾਰ ਹੈ, ਪਾਰਲੀਮੈਂਟ 'ਚ ਖੜ੍ਹੇ ਹੋ ਕੇ ਘੱਟ ਗਿਣਤੀ ਮੰਤਰੀ ਨੇ ਕਿਹਾ ਵੀ ਜਿਹੜਾ ਨੈਸ਼ਨਲ ਲੈਵਲ ਦੇ ਉੱਤੇ ਘੱਟ ਗਿਣਤੀਆਂ ਦੀ ਨੌਕਰੀਆਂ ਦੀ ਸਵਾਲ ਹੈ, ਉਹ 5.3% ਤੋਂ ਅਸੀਂ 9.9 'ਤੇ ਲਿਆਏ।
ਜੀ।
ਵੀ ਪਹਿਲਾਂ ਪੂਰੇ ਦੇਸ਼ 'ਚ ਸੈਂਟਰ ਗੌਰਮੈਂਟ ਦੀ ਜੋਬਸ ਦੇ ਵਿੱਚ, ਇਹ ਸੈਂਟਰ ਗੌਰਮੈਂਟ ਦੀ ਗੱਲ ਹੋ ਰਹੀ ਹੈ, 5.3% ਘੱਟ ਗਿਣਤੀ ਲੋਕਾਂ ਨੂੰ ਨੌਕਰੀ ਮਿਲਦੀ ਸੀ, ਹੁਣ 9.9 ਆ ਗਿਆ। ਮੈਂ RTI ਦੇ ਜ਼ਰੀਏ ਮੰਗਿਆ, ਮੈਂ ਕਿਹਾ ਇਹ 'ਚ ਸਿੱਖ ਕਿੰਨੇ ਨੇ, ਇਹਦਾ ਜਵਾਬ ਮੈਨੂੰ ਅੱਜ ਤੱਕ ਨਹੀਂ ਮਿਲਿਆ ਹੈਗਾ। ਔਰ ਦੇਖੋ, ਸਿੱਖ ਲੱਭਦੇ ਹੀ ਨਹੀਂ ਸਰਕਾਰੀ ਨੌਕਰੀਆਂ ਦੇ ਵਿੱਚ, ਸਰਕਾਰੀ ਦਫ਼ਤਰਾਂ ਦੇ ਵਿੱਚ। ਪੰਜਾਬ ਤੋਂ ਬਾਹਰ ਆਪ ਜੀ ਜਾਓ, ਇਹ ਘੱਟ
ਜੇਕਰ ਮੌਜੂਦਾ ਪੰਜਾਬ ਦੀ ਗੱਲ ਕੀਤੀ ਜਾਵੇ, ਇੱਥੇ ਉੱਚ ਪਦਵੀਆਂ ਤੇ ਗੱਲ ਕੀਤੀ ਜਾਵੇ, ਇੱਥੇ ਵੀ ਸਿੱਖ ਦਿਖਾਈ ਨਹੀਂ ਦੇ ਰਹੇ।
ਸਿੱਖ ਪੜ੍ਹਨ ਦਾ, ਸਿੱਖਾਂ ਦੇ ਜਿਹੜੇ ਪੰਜਾਬ ਦੇ ਕਾਲਜ ਨੇ ਉੱਥੇ ਸਿੱਖ ਸਟੂਡੈਂਟ ਤੁਹਾਨੂੰ ਘੱਟ ਮਿਲੇਗਾ।
ਉਹ ਜਾਂ ਤਾਂ ਪੜ੍ਹਨਾ ਚਾਹੁੰਦਾ ਤੇ ਬਾਹਰ ਵਿਦੇਸ਼ ਦੀ ਧਰਤੀ 'ਤੇ ਪੜ੍ਹਨਾ ਚਾਹੁੰਦਾ ਹੈ, ਉਹ ਦੇਸ਼ ਦੇ ਵਿੱਚ ਪੜ੍ਹਨਾ ਨਹੀਂ ਚਾਹੁੰਦਾ।
ਸੋ ਤਾਂ ਜੀ ਇਹ ਤਾਂ ਗੱਲ ਹੋਈ, ਚਲੋ ਤੁਹਾਡੇ ਵੱਲੋਂ ਤਿਆਰ ਕੀਤਾ ਜਿਹੜੀ ਮਿਹਨਤ ਨਾਲ ਡਾਟਾ ਤਿਆਰ ਕੀਤਾ, ਤੁਸੀਂ ਇੱਕ ਇੱਕ ਅੰਕੜਾ ਸਾਡੇ ਸਾਹਮਣੇ ਖੋਲ੍ਹ ਕੇ ਰੱਖ ਦਿੱਤਾ ਵੀ ਹਿੰਦੁਸਤਾਨ ਸਰਕਾਰ ਦੇ ਵੱਲੋਂ ਇਹ ਡਾਟਾ ਤਿਆਰ ਕੀਤਾ ਗਿਆ ਹੈ, ਇੰਨੇ ਪੜ੍ਹੇ ਲਿਖੇ ਨੇ, ਇੰਨੇ ਬੇਰੁਜ਼ਗਾਰ ਨੇ, ਇੰਨੇ ਅਨਇੰਪਲੋਇਮੈਂਟ, ਇੰਨੇ ਆਪਣਾ ਕਿੱਤਾ ਮੁਖੀ ਕਾਰਜ ਕਰ ਰਹੇ ਨੇ। ਥੋੜ੍ਹਾ ਜਿਹਾ ਮੈਂ ਸਿੱਖ ਪੰਥ ਦੇ ਵੱਲ ਆਵਾਂ, ਸਿੱਖ ਸਮਾਜ ਦੇ ਵੱਲ ਆਵਾਂ, ਪੰਜਾਬ 'ਤੇ ਫੋਕਸ ਨਾ ਕਰੀਏ, ਹਿੰਦੁਸਤਾਨ 'ਤੇ ਫੋਕਸ ਕਰੀਏ।
ਬਿਲਕੁਲ।
ਇੱਥੇ ਸਾਡੀਆਂ ਸਰਵ ਉੱਚ ਸੰਸਥਾਵਾਂ ਵੀ ਨੇ ਜਿਹੜੀਆਂ ਸਿੱਖਾਂ ਦੀ ਨੁਮਾਇੰਦਾ ਜਮਾਤ ਜਿਹਨੂੰ ਕਿਹਾ ਜਾਂਦਾ ਹੈ, ਉਹਨਾਂ ਵੱਲੋਂ ਕੀ ਭੂਮਿਕਾ ਨਿਭਾਈ ਜਾ ਰਹੀ ਹੈ, ਉਹਨਾਂ ਵੱਲੋਂ ਕੀ ਵਡਮੁੱਲੇ ਫਰਜ਼ ਨਿਭਾਏ ਜਾ ਰਹੇ ਨੇ? ਜਾਗਰੂਕਤਾ 'ਤੇ ਜੇਕਰ ਗੱਲ ਕੀਤੀ ਜਾਵੇ ਤਾਂ, ਮੈਂ ਜੇ ਐਜੂਕੇਸ਼ਨ 'ਤੇ ਨਹੀਂ ਆਇਆ, ਕੇਵਲ ਇੱਕ ਸਮੁੱਚੇ ਤੌਰ 'ਤੇ ਸਿੱਖਾਂ ਦੀ ਜਾਗਰੂਕਤਾ ਦੀ ਗੱਲ ਕੀਤੀ ਜਾਵੇ ਤਾਂ।
ਦੇਖੋ, ਸਮੁੱਚੇ ਤੌਰ 'ਤੇ ਮੈਂ ਇੱਕ ਅੰਕੜਾ ਆਪ ਜੀ ਨੂੰ ਦਿੰਦਾ, ਇਹ ਤੋਂ ਜਾਗਰੂਕਤਾ ਆਪ ਜੀ ਨੂੰ ਪਤਾ ਲੱਗ ਜਾਏਗੀ। ਸਰਕਾਰ ਦੀ ਇੱਕ ਸਕੀਮ ਹੈਗੀ ਹੈ ਮੌਲਾਨਾ ਆਜ਼ਾਦ ਐਜੂਕੇਸ਼ਨ ਫਾਊਂਡੇਸ਼ਨ। ਇਹ ਸਕੀਮ ਦਾ ਜੇ ਮੈਂ ਪਿਛਲੇ 8 ਸਾਲ ਦੀ ਗੱਲ ਕਰਾਂ, ਇਹ ਜਿਵੇਂ ਮੈਂ ਆਪ ਜੀ ਨੂੰ ਦੱਸਿਆ, ਇਹ ਤਕਰੀਬਨ 1400 ਕਰੋੜ ਦੀ FD ਹੈ ਔਰ ਹਰ ਸਾਲ ਹਰ ਮਹੀਨੇ ਦਾ ਵਿਆਜ ਆਉਂਦਾ ਹੈ ਔਰ ਘੱਟ ਗਿਣਤੀ ਦੇ ਬੱਚਿਆਂ ਨੂੰ ਪੂਰੇ ਹਿੰਦੁਸਤਾਨ 'ਚ ਇਹਦਾ ਫਾਇਦਾ ਮਿਲਦਾ ਹੈ।
ਜੀ ਬਿਲਕੁਲ।
ਜੇ ਪਿਛਲੇ 8 ਸਾਲ ਦੇ ਵਿੱਚ 722 ਕਰੋੜ ਰੁਪਈਆ ਇਸ ਸਕੀਮ ਦੇ ਵਿਆਜ ਵਜੋਂ ਵੰਡਿਆ ਗਿਆ ਹੈ, 722 ਕਰੋੜ ਪਿਛਲੇ 8 ਸਾਲ 'ਚ।
ਕਿਹੜੇ ਕਿਹੜੇ ਧਰਮ ਦੇ ਕਿਹੜੇ ਕਿਹੜੇ ਕਮਿਊਨਿਟੀ ਨੇ ਕਿੰਨਾ ਕਿੰਨਾ ਲਿੱਤਾ, ਮੈਨੂੰ ਲੱਗਦਾ ਤੁਹਾਡੇ ਕੋਲ ਡਾਟਾ ਵੀ ਤਿਆਰ ਹੋਵੇਗਾ
ਹਾਂ, ਮੈਂ ਇਹ ਆਪ ਜੀ ਹੈਰਾਨ ਹੋਵੋਗੇ, ਮੈਂ ਸਾਰੇ ਸਰੋਤਿਆਂ ਨੂੰ ਕਹਿੰਦਾ ਵੀ ਇਹਦੇ ਵੱਲ ਜ਼ਰੂਰ ਧਿਆਨ ਦਿਓ। 722 ਕਰੋੜ ਚੋਂ 633 ਕਰੋੜ ਰੁਪਈਆ ਕੇਵਲ ਮੁਸਲਿਮ ਕਮਿਊਨਿਟੀ ਲੈ ਗਈ, ਉਹ ਜਾਗਰੂਕ ਨੇ। ਔਰ ਜੇ ਆਪਾਂ ਬੈਨੀਫਿਸ਼ਰੀਜ਼ ਦੀ ਗੱਲ ਕਰੀਏ ਵੀ ਕਿੰਨੇ ਉਹਨਾਂ ਦੇ ਲਾਭਾਰਥੀ ਜਿਹਨੂੰ ਆਪਾਂ ਕਹਿੰਦੇ ਹਾਂ, ਤਕਰੀਬਨ 10.25 ਲੱਖ ਬੱਚਿਆਂ ਨੇ ਇਹ ਫਾਇਦਾ ਲਿਆ ਜੀ ਪਿਛਲੇ 8 ਸਾਲ 'ਚ, ਓਨਲੀ ਮੁਸਲਿਮ ਕਮਿਊਨਿਟੀ ਦੇ। ਔਰ ਕ੍ਰਿਸਚਨ ਜਿਹੜੇ ਨੇ ਇਹ 'ਚੋਂ 722 ਕਰੋੜ 'ਚੋਂ 78.5 ਕਰੋੜ ਰੁਪਈਆ ਲੈ ਗਏ ਨੇ ਜੀ, ਔਰ ਸਵਾ ਐਜੂਕੇਸ਼ਨ ਵਾਸਤੇ।
ਐਜੂਕੇਸ਼ਨ ਵਾਸਤੇ।
ਇਹ ਤਾਂ ਇੱਕ ਸਕੀਮ ਦੀ ਮੈਂ ਗੱਲ ਕਰ ਰਿਹਾ, ਐਸੀਆਂ ਹੋਰ ਬਥੇਰੀਆਂ ਸਕੀਮਾਂ ਨੇ। ਔਰ 1.25 ਲੱਖ ਬੈਨੀਫਿਸ਼ਰੀ ਕ੍ਰਿਸਚਨਾਂ ਦਾ ਵੀ ਹੈਗਾ। ਜੈਨੀ ਜਿਹੜੇ ਨੇ ਬਹੁਤ ਥੋੜ੍ਹੇ ਨੇ, ਜੈਨੀਆਂ ਦੀ ਆਬਾਦੀ ਪੂਰੇ ਹਿੰਦੁਸਤਾਨ 'ਚ 1 ਕਰੋੜ ਦੇ ਨੇੜੇ ਤੇੜੇ ਹੈਗੀ ਹੈ, ਔਰ ਜੈਨੀ ਵੀ ਇਹ 'ਚੋਂ 4.25 ਕਰੋੜ ਰੁਪਈਆ ਲੈ ਗਏ ਔਰ 6,000 ਦੇ ਕਰੀਬ ਇਹਨਾਂ ਦੇ ਬੈਨੀਫਿਸ਼ਰੀ ਸੀਗੇ। ਔਰ ਬੁੱਧਿਸਟ ਵੀ ਕਈ ਕਰੋੜ ਰੁਪਈਆ ਲੈ ਗਏ। ਬਟ ਜੇ ਮੈਂ ਸਿੱਖਾਂ ਬਾਰੇ ਲੱਭਿਆ, ਮੈਂ ਇੱਕ ਗੌਰਮੈਂਟ ਦੀ RTI ਦਾ ਕਾਗਜ਼ ਹੈਗਾ, ਸਰਕਾਰ ਦਾ ਪ੍ਰਮਾਣਿਤ ਸਰਟੀਫਾਈਡ ਪੇਪਰ ਮੇਰੇ ਕੋਲ ਆਇਆ ਹੈ, ਸਿੱਖਾਂ ਨੇ ਸਿਰਫ ਇਹ 'ਚੋਂ 2 ਕਰੋੜ 31 ਲੱਖ ਰੁਪਈਆ ਲਿਆ।
ਟੋਟਲ ਗਿਣਤੀ ਕਿੰਨਾ ਦੀ ਸਿੱਖਾਂ ਦੀ?
ਸਿੱਖਾਂ ਦੇ ਜਿਹੜੇ ਬੈਨੀਫਿਸ਼ਰੀ ਸੀਗੇ ਸਿਰਫ 2800 ਦੇ ਕਰੀਬ ਸੀ।
ਇਹ ਬੜਾ ਚਿੰਤਾ ਦਾ ਵਿਸ਼ਾ ਹੈ।
ਬਿਲਕੁਲ।
ਇਹ ਬੜਾ ਚਿੰਤਾ ਦਾ ਵਿਸ਼ਾ। ਮੈਂ ਕਾਰਨ ਇਹਦਾ ਆਪ ਜੀ ਨੂੰ ਦੱਸਾਂ ਵੀ ਆਪਾਂ 1.7% ਹੈਗੇ ਹਿੰਦੁਸਤਾਨ ਦੇ ਵਿੱਚ ਔਰ 19.3 ਪੂਰੇ ਦੇਸ਼ ਦੀ ਘੱਟ ਗਿਣਤੀ ਕੌਮਾਂ ਦੀ ਪਾਪੂਲੇਸ਼ਨ ਹੈ। 100 ਚੋਂ 19.3 ਸਾਰੇ ਘੱਟ ਗਿਣਤੀਆਂ ਨੂੰ ਦੇ ਜੋੜੀਏ ਤੇ ਇਹਦਾ ਇੱਕ ਵੱਡਾ ਕਾਰਨ ਇਹ ਹੈਗਾ ਵੀ ਜਿਹੜੀਆਂ ਮੋਟੀਆਂ ਸਕੀਮਾਂ ਨੇ, ਜਿਵੇਂ ਮੈਂ ਆਪ ਜੀ ਨੂੰ ਦੱਸਿਆ ਵੀ ਟਰਮ ਲੋਨ ਦੀ ਸਕੀਮ ਹੈਗੀ ਹੈ, ਦੂਸਰਾ ਇਹ ਇੱਕ ਸਕੀਮ ਹੈਗੀ ਹੈ ਜੀ infrastructure development in minority institutions, ਘੱਟ ਗਿਣਤੀ ਦੇ ਸਕੂਲਾਂ ਨੂੰ ਪੈਸਾ ਮਿਲਦਾ ਹੈ। ਦੇਖੋ, ਜਦੋਂ ਇਹ ਸਕੀਮਾਂ UPA ਸਰਕਾਰ ਨੇ ਚਲਾਈਆਂ ਤੇ ਪੰਜਾਬ ਨੂੰ ਇਸ ਕਰਕੇ ਬਾਹਰ ਰੱਖਤਾ ਵੀ ਪੰਜਾਬ ਦੇ ਵਿੱਚ 58% ਸਿੱਖ ਰਹਿੰਦੇ, ਉਹਨਾਂ ਨੂੰ ਮਿਨੋਰਟੀ 'ਚ ਨਹੀਂ ਗਿਣਿਆ।
ਉਹਨਾਂ ਨੂੰ ਮਿਨੋਰਟੀ 'ਚ ਨਹੀਂ ਗਿਣਿਆ ਗਿਆ, ਉਹਨਾਂ ਨੂੰ
ਔਰ ਜਿਵੇਂ ਮੈਂ ਦੱਸਿਆ ਵੀ 1 ਕਰੋੜ 85 ਲੱਖ ਸਿੱਖ ਤੇ ਰਹਿੰਦਾ ਹੀ ਪੰਜਾਬ 'ਚ, ਪੰਜਾਬ ਤੋਂ ਬਾਹਰ ਤੇ 55 ਲੱਖ ਸਿੱਖ ਰਹਿੰਦਾ ਤੇ ਉਹ ਇਹ ਜਿਹੜੇ 2800 ਬੈਨੀਫਿਸ਼ਰੀ ਨੇ ਉਹ ਬਾਹਰੋਂ ਹੀ ਹੈਗੇ ਨੇ।
55 ਲੱਖ ਸਿੱਖ ਆ, ਬਿਲਕੁਲ।
1.85 ਨੂੰ ਇਹ ਕਹਿ ਕੇ ਬਾਹਰ ਰੱਖਤਾ ਵੀ ਸਿੱਖ ਜਿਹੜੇ ਨੇ ਪੰਜਾਬ 'ਚ ਬਹੁਤ ਗਿਣਤੀ ਨੇ, 58% ਸਿੱਖ ਨੇ। ਪਰ ਮੈਂ ਇੱਕ ਸਟੱਡੀ ਆਪਣੀ ਫਾਊਂਡੇਸ਼ਨ ਵੱਲੋਂ ਕਰ ਰਿਹਾ ਸੀ ਔਰ ਮਸਲਾ ਬੜਾ ਚਿੰਤਾ ਦਾ ਹੈਗਾ, ਇਹਦੇ ਉੱਤੇ ਸਾਰੇ ਸਾਡੇ ਪੋਲੀਟੀਕਲ ਕਲਾਸ ਨੂੰ, ਲੀਡਰਾਂ ਨੂੰ ਵਿਚਾਰਨਾ ਪੈਣਾ ਹੈ ਵੀ ਨਾਗਾਲੈਂਡ 88% ਮੁਸਲਮਾਨ ਹੈ ਜੀ, 88% ਨਾਗਾਲੈਂਡ ਸੌਰੀ ਕ੍ਰਿਸਚਨ ਹੈਗੇ ਨੇ। ਚਾਰ ਸਟੇਟਾਂ ਕ੍ਰਿਸਚਨਸ ਦੀਆਂ ਐਸੀਆਂ ਨੇ, ਇੱਕ ਨਾਗਾਲੈਂਡ 88%, ਮਿਜ਼ੋਰਮ 87%, ਮੇਘਾਲਿਆ 75% ਤੇ ਮਣੀਪੁਰ 42%। ਤੇ ਦੇਖਿਆ ਜਾਏ ਤੇ ਇੱਥੇ ਵੀ ਕ੍ਰਿਸਚਨ ਜਿਹੜੇ ਨੇ ਉਹ ਬਹੁ ਗਿਣਤੀ 'ਚ ਆਉਂਦੇ ਨੇ।
ਬਿਲਕੁਲ।
ਤੇ ਸਰਕਾਰ ਨੇ ਜਦੋਂ ਇਹ ਸਕੀਮਾਂ ਲਾਂਚ ਕੀਤੀਆਂ ਤੇ ਉਹਨਾਂ ਨੇ ਕਿਹਾ ਵੀ 25 ਐਸੇ 90 ਐਸੇ ਜ਼ਿਲ੍ਹੇ ਲੱਭੋ ਹਿੰਦੁਸਤਾਨ ਦੇ, 90 ਐਸੇ ਜ਼ਿਲ੍ਹੇ ਲੱਭੋ ਜਿਨ੍ਹਾਂ ਦੇ ਵਿੱਚ ਘੱਟ ਗਿਣਤੀ ਆਬਾਦੀ 25% ਤੋਂ ਵੱਧ, ਤੇ ਉਹ ਜ਼ਿਲ੍ਹੇ ਲੱਭੇ ਗਏ, ਬਟ ਉਹਦੇ ਵਿੱਚ ਪੰਜਾਬ ਨੂੰ ਬਾਹਰ ਛੱਡਤਾ,
ਇੱਥੇ ਵੀ ਪੱਖਪਾਤ ਕੀਤਾ ਗਿਆ ਪੰਜਾਬ ਦੇ ਨਾਲ।
ਪੱਖਪਾਤ ਹੋਇਆ ਜੀ। ਉਸ ਤੋਂ ਬਾਅਦ ਇਹ 25% ਤੋਂ 20% ਤੇ ਲਿਆਂਦੀ ਗੱਲ, ਇਹਨੂੰ MCD ਕਹਿੰਦੇ ਆ, ਮਿਨੋਰਿਟੀ ਕੰਸਨਟਰੇਟਡ ਡਿਸਟ੍ਰਿਕਟਸ, ਜਿੱਥੇ ਮਿਨੋਰਿਟੀ ਵੱਧ ਰਹਿੰਦੀ ਹੈ। ਉਹਨਾਂ ਬਾਰੇ ਸਰਕਾਰ ਨੇ, ਔਰ ਮਜ਼ੇ ਦੀ ਗੱਲ ਦੇਖੋ, ਜਦੋਂ ਇਹ ਸਰਕਾਰ ਨੇ ਸਕੀਮਾਂ ਬਣਾਈਆਂ ਬੜੀ ਜ਼ਬਰਦਸਤ ਸਟੱਡੀ ਕੀਤੀ। ਇੱਕ ਆਂਗਨਵਾੜੀ ਕੇਂਦਰ ਤੋਂ ਲੈ ਕੇ pre matric scheme, post matric scheme, ਉਸ ਤੋਂ ਬਾਅਦ ਮੈਰਿਟ ਕਮ ਮੀਨਸ, ਉਹ PhD ਤੱਕ, ਔਰ ਉਸ ਤੋਂ ਬਾਅਦ ਰੋਜ਼ਗਾਰ, ਉਸ ਤੋਂ ਬਾਅਦ ਜੇ ਤੁਸੀਂ ਕਿਸੇ ਐਂਟਰੈਂਸ ਐਗਜ਼ਾਮ ਦੀ ਤਿਆਰੀ ਕਰਨੀ ਹੈ ਉਹਦੇ ਵਾਸਤੇ ਵੀ ਅਲੱਗ ਤੋਂ ਕੈਂਪ ਲੱਗਦੇ ਹੈ।
Post matric scheme, ਉਹਦੇ ਵਾਸਤੇ ਵੀ।
ਉਸ ਤੋਂ ਬਾਅਦ ਜੇ ਤੁਸੀਂ ਕਿਧਰੇ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨੀ ਹੈ, ਉਹਦੇ ਬਾਰੇ ਸਰਕਾਰ ਸਾਨੂੰ ਸਟਾਈਪੰਡ ਦਿੰਦੀ ਹੈ। ਅਤੇ ਇੰਨਾ ਕੁਝ ਹੋਣ ਦੇ ਬਾਵਜੂਦ, ਔਰ ਇਹੀ ਨਹੀਂ, ਘੱਟ ਗਿਣਤੀਆਂ ਦੇ ਸਮਾਜ ਦੇ ਵਿੱਚ ਕਿਵੇਂ ਵਿਚਰਨਾ ਹੈ, ਲੀਡਰਸ਼ਿਪ ਕੁਆਲਿਟੀ ਕਿਵੇਂ ਸਿੱਖਾਂ ਦੇ ਵਿੱਚ ਆਵੇ, ਔਰ ਜੋ ਸਰਕਾਰੀ ਤੰਤਰ ਹੈਗਾ, ਕਿਉਂਕਿ ਮੈਂ ਆਪ ਇੱਕ ਪ੍ਰਸ਼ਾਸਨਿਕ ਅਕੈਡਮੀ ਜਾ ਕੇ ਇੱਕ ਵਰਕਸ਼ਾਪ ਲਈ ਮੈਂ ਅਫਸਰਾਂ ਦੀ ਵੀ ਸਰਕਾਰੀ ਤੰਤਰ ਦੀ ਰੁਚੀ ਕਿਵੇਂ ਬਣੇ ਘੱਟ ਗਿਣਤੀਆਂ ਦੇ ਕੰਮਾਂ ਦੇ ਵਿੱਚ, ਇਸ ਲੈਵਲ 'ਤੇ ਵੀ ਸਰਕਾਰ ਨੇ ਘੱਟ ਗਿਣਤੀਆਂ ਲਈ ਕੰਮ ਕੀਤੇ। ਬਟ ਉਹ ਜਿਹੜੇ 90 ਜ਼ਿਲ੍ਹੇ ਸੀ ਨਾ, ਉਹਦੇ 'ਚ ਪੰਜਾਬ ਨੂੰ ਬਾਹਰ ਰੱਖਿਆ।
ਤੇ ਪੰਜਾਬ ਦੇ ਕਿਸੇ ਧਾਰਮਿਕ ਆਗੂ ਨੇ ਜਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਆਵਾਜ਼ ਨਹੀਂ ਉਠਾਈ?
ਨਹੀਂ, ਇਹਦੀ ਜਾਣਕਾਰੀ ਸ਼ਾਇਦ ਮੈਨੂੰ ਲੱਗਦਾ, ਮੈਂ ਤਾਂ ਜਿੱਥੇ ਵੀ ਜਾਂਦਾ ਮੈਨੂੰ ਕਈ ਸਟੇਟਾਂ 'ਚ ਮੈਂ ਗੱਲਬਾਤ ਕਰਕੇ ਆਉਂਦਾ, ਸੋਸ਼ਲ ਮੀਡੀਆ ਰਾਹੀਂ ਵੀ ਦੱਸਦਾ, ਬਟ ਮੈਨੂੰ ਲੱਗਦਾ ਵੀ ਇਹ ਜਿਹੜਾ ਘੱਟ ਗਿਣਤੀ ਮੰਤਰਾਲਾ ਹੈ ਨਾ, ਇਹਨੂੰ ਸਾਡੇ ਲੀਡਰ ਐਵੇਂ ਜਿਹਾ ਸਮਝਦੇ ਆ ਵੀ ਯਾਰ ਜੇ ਕਿਸੇ ਨੂੰ ਕੋਈ ਕੰਮ ਨਹੀਂ ਤਾਂ ਸ਼ਾਇਦ ਇੱਧਰ ਲਾਤਾ ਜਾਂਦਾ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਬੜਾ ਵੱਡਾ ਦੁਖਾਂਤ ਸਾਡੇ ਸਾਹਮਣੇ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਸਿੰਘ ਸਹੋਤਾ ਜੀ ਨੂੰ ਰੱਖਿਆ। ਇਹ ਅੰਕੜੇ ਬੋਲਦੇ ਨੇ ਸਾਡੀ ਭਾਰਤ ਸਰਕਾਰ ਵੱਲੋਂ। ਸਰਕਾਰ ਸਕੀਮਾਂ ਦੇ ਰਹੀ ਹੈ, ਸਰਕਾਰ ਹਰ ਤਰ੍ਹਾਂ ਦਾ ਬੈਨੀਫਿਟ ਘੱਟ ਗਿਣਤੀ ਨੂੰ ਦਿੱਤਾ ਜਾ ਰਿਹਾ ਹੈ, ਪਰੰਤੂ ਉਹ ਬੈਨੀਫਿਟ ਮਿਲੇ ਕਿਵੇਂ ਪਰਿਵਾਰਾਂ ਤੱਕ, ਪਹੁੰਚੇ ਕਿਵੇਂ ਘੱਟ ਗਿਣਤੀਆਂ ਤੱਕ, ਇਹ ਦੱਸਣ ਦਾ ਫਰਜ਼ ਸਾਡੀਆਂ ਮੌਜੂਦਾ ਸਰਕਾਰਾਂ ਦਾ ਜਾਂ ਮੌਜੂਦਾ ਸਮੇਂ ਜੋ ਸਾਡੀਆਂ ਰਾਜ ਸਰਕਾਰਾਂ ਜਾਂ ਮੌਜੂਦਾ ਸਮੇਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਫਰਜ਼ ਬਣਦਾ ਹੈ। ਸਹੋਤਾ ਸਾਹਿਬ, ਇਹ ਤਾਂ ਗੱਲ ਹੋਈ ਸਰਕਾਰਾਂ ਵੱਲੋਂ ਦਿੱਤੀਆਂ ਸਕੀਮਾਂ ਦੀ। ਜੇਕਰ ਮੈਂ ਸਿੱਖ ਪੰਥ ਦੀ ਗੱਲ ਕਰਾਂ, ਕੀਤਾ ਕੀ ਜਾਵੇ, ਸਿੱਖ ਪੰਥ ਤੱਕ ਕਿਵੇਂ ਇਹਨਾਂ ਸਕੀਮਾਂ ਦੀ ਗੱਲ ਪਹੁੰਚਾਈ ਜਾਵੇ, ਉਹਨਾਂ ਵਾਸਤੇ ਜੋ ਵਿੱਦਿਅਕ ਫੰਡ ਆ ਰਹੇ ਨੇ ਸਰਕਾਰਾਂ ਦੇ ਵੱਲੋਂ ਕਿਵੇਂ ਸੁਚੇਤ ਕੀਤਾ ਜਾਵੇ?
ਦੇਖੋ, ਸੁਚੇਤ ਤੇ ਆਪਾਂ ਆਪਣੀ ਗੱਲਬਾਤ ਰਾਹੀਂ ਕਰ ਸਕਦੇ ਹਾਂ।
ਥੋੜ੍ਹਾ ਜਿਹਾ ਆਪਾਂ ਇਸ ਪਾਸੇ ਵੀ ਆਈਏ ਹੁਣ।
ਇਹਦੇ ਉੱਤੇ ਜਿਵੇਂ ਦੇਖੋ, ਗੁਰਦੁਆਰਿਆਂ ਦੇ ਵਿੱਚ ਜਦੋਂ ਆਪਾਂ ਲੱਖਾਂ ਰੁਪਈਆ ਲਾ ਕੇ ਕੀਰਤਨ ਦਰਬਾਰ ਕਰਦੇ ਹਾਂ ਨਾ, ਉੱਥੇ 2-4 ਮਿੰਟ ਦਾ ਸਮਾਂ ਇਹ ਵੀ ਨਾਲ ਰੱਖੋ ਵੀ ਆਹ ਸਕੀਮ ਹੈ ਅਤੇ ਭਾਈ ਇਹਦਾ ਲਾਹਾ ਲਓ, ਇਹ ਫਾਰਮ ਨਿਕਲੇ।
ਕਿਆ ਬਾਤ ਹੈ, ਬਹੁਤ ਖੂਬ।
ਕਿਉਂਕਿ ਜੇ ਮੈਂ ਗੱਲ ਕਰਾਂ ਨਾ ਵੀ ਸਾਡੀ ਜਿਹੜੀ ਮੁਸਲਿਮ ਕਮਿਊਨਿਟੀ ਹੈ ਉਹ ਫੰਡ ਲੈ ਰਹੀ ਹੈ, ਇਹ 'ਚ ਉਹਨਾਂ ਦਾ ਕਸੂਰ ਕੋਈ ਨਹੀਂ, ਉਹ ਜਾਗਰੂਕ ਨੇ, ਸੁਚੇਤ ਕੀਤਾ ਜਾ ਰਿਹਾ।
ਸੁਚੇਤ ਕੀਤਾ ਜਾ ਰਿਹਾ ਸਮੇਂ-ਸਮੇਂ ਤੇ ਉਹਨਾਂ ਨੂੰ।
ਉਹ ਕਹਿੰਦੇ ਆ ਨਾ ਵੀ ਜੋ ਜਾਗਤ ਹੈ ਸੋ ਪਾਵਤ ਹੈ, ਜੋ ਸੋਵਤ ਹੈ ਉਹ ਖੋਵਤ ਹੈ। ਅਸੀਂ ਸੁੱਤੇ ਪਏ ਹਾਂ ਤੇ ਖੋਈ ਜਾਂਦੇ ਹਾਂ।
ਖੂਬ ਹੈ, ਬਹੁਤ ਖੂਬ।
ਔਰ ਘੱਟ ਗਿਣਤੀ ਮੰਤਰਾਲੇ ਜਿਹੜਾ ਹੈਗਾ, ਟਾਈਮ ਟਾਈਮ 'ਤੇ ਕਿਸੇ ਵੀ ਕੌਮ ਨੂੰ ਉੱਤੇ ਚੱਕਣ ਲਈ ਬਹੁਤ ਕੰਮ ਕਰਦਾ ਹੈ। ਮੈਂ ਆਪ ਜੀ ਨੂੰ ਦੱਸਾਂ ਵੀ ਜਦੋਂ ਸਰਕਾਰ ਨੂੰ ਲੱਗਿਆ ਵੀ ਮੁਸਲਿਮ ਕਮਿਊਨਿਟੀ 'ਚ ਬੜਾ ਨਿਘਾਰ ਆ ਰਿਹਾ ਹੈ, ਅਤੇ 2004 ਦੇ ਵਿੱਚ ਜਦੋਂ UPA ਦੀ ਸਰਕਾਰ ਬਣੀ, ਇੱਕ ਰੰਗਨਾਥ ਮਿਸ਼ਰਾ ਕਮਿਸ਼ਨ ਬਣਾਇਆ।
ਉਹਨੂੰ ਸਟੱਡੀ ਕਰਨੀ ਸੀਗੀ ਮਿਨੋਰਿਟੀਜ਼ ਦੇ ਉੱਤੇ। ਉਹਨੇ ਸਿੱਖਾਂ ਬਾਰੇ ਸਟੱਡੀ ਨਹੀਂ ਕੀਤੀ, ਉਹਨੇ ਓਨਲੀ ਮੁਸਲਿਮਸ ਔਰ ਕ੍ਰਿਸਚੀਅਨਸ ਦੀ ਸਟੱਡੀ ਕੀਤੀ। 2005 ਦੇ ਵਿੱਚ ਸੱਚਰ ਕਮਿਸ਼ਨ ਬਣਾਇਆ ਜੀ ਯੂਪੀਏ ਗਵਰਨਮੈਂਟ ਨੇ, ਉਹ ਬਣਾਇਆ ਹੀ ਮੁਸਲਮਾਨਾਂ ਲਈ ਸੀਗਾ। ਔਰ ਇਹ ਇੱਕ ਟਰਨਿੰਗ ਪੁਆਇੰਟ ਸੀ ਜਦੋਂ 2006 'ਚ ਉਹਦੀ ਪਾਰਲੀਮੈਂਟ 'ਚ ਰਿਪੋਰਟ ਪੇਸ਼ ਕੀਤੀ ਗਈ। ਉਹ ਟਰਨਿੰਗ ਪੁਆਇੰਟ ਐਸਾ ਸੀਗਾ ਵੀ ਅੱਜ ਤੁਸੀਂ ਦੇਖੋ ਸਿਵਲ ਸਰਵਿਸਿਜ਼ ਦੇ ਵਿੱਚ ਆਈਏਐਸ, ਜੱਜ, ਮੁਸਲਿਮ ਬੱਚੇ ਬਹੁਤ ਪੜ੍ਹ ਰਹੇ ਨੇ, ਉਹਨਾਂ ਦੀ ਰੁਚੀ ਇਸ ਕੰਮ ਦੇ ਵਿੱਚ ਲੱਗੀ ਹੋਈ ਹੈ ਔਰ ਸਰਕਾਰ ਦੀਆਂ ਸਹੂਲਤਾਂ ਦਾ ਪੂਰਾ ਲਾਹਾ ਉਹ ਲੈਂਦੇ ਨੇ। ਔਰ ਸੱਚਰ ਕਮਿਸ਼ਨ ਨੇ ਕੰਮ ਕੀ ਕੀਤਾ ਜੀ, ਵਿਲੇਜ ਲੈਵਲ, ਬਲਾਕ ਲੈਵਲ ਤੇ ਜਾ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਡਾਟਾ ਇਕੱਠਾ ਕੀਤਾ ਵੀ ਮੁਸਲਮਾਨਾਂ ਦੀ ਪੋਜੀਸ਼ਨ ਕੀ ਹੈਗੀ ਹੈ। ਇਹਦੇ ਨਾਲ ਇੱਕ ਪਾਰਸੀ ਕੌਮ ਹੈ, ਮੈਂ ਦੱਸ ਰਿਹਾ ਵੀ ਘੱਟ ਗਿਣਤੀਆਂ ਲਈ ਕੌਮਾਂ ਸਪੈਸ਼ਲ ਉਪਰਾਲੇ ਕੀ ਕਰਦੀਆਂ। ਪਾਰਸੀ ਕੌਮ ਵਾਸਤੇ ਇਹਨਾਂ ਦੀ ਗਿਣਤੀ ਡੇ ਬਾਈ ਡੇ ਘੱਟ ਹੁੰਦੀ ਜਾ ਰਹੀ ਹੈ। ਇਹ ਕੌਮ ਇੰਨੇ ਆਪਸ ਦੇ ਵਿੱਚ ਇਹਨਾਂ ਦਾ ਭਾਈਚਾਰਾ ਹੈ, ਸ਼ਾਦੀਆਂ ਵੀ ਕਰਦੇ ਨੇ ਤੇ ਆਪਣੇ ਕਜ਼ਨ ਬ੍ਰਦਰ ਸਿਸਟਰ 'ਚ ਸ਼ਾਦੀਆਂ ਕਰ ਦਿੰਦੇ। ਇਹਦੇ ਨਾਲ ਇਹਨਾਂ ਨੂੰ ਜੈਨੇਟੀਕਲ ਪ੍ਰੋਬਲਮਸ ਹੋ ਗਈਆਂ ਤੇ ਅੱਗੇ ਫਰਦਰ ਰਿਪਰੋਡਕਸ਼ਨ ਨਹੀਂ ਹੋ ਰਹੀ ਹੈਗੀ। ਤੇ ਸਰਕਾਰ ਨੇ ਇਹਨਾਂ ਨੂੰ ਵਰਲਡ ਕਲਾਸ ਬਿਹਤਰੀਨ ਸਹੂਲਤਾਂ ਮੈਡੀਕਲ ਦੀਆਂ ਦੇਣ ਵਾਸਤੇ, ਇਹਨਾਂ ਦੀ ਆਬਾਦੀ 'ਚ ਇਜ਼ਾਫਾ ਕਰਨ ਵਾਸਤੇ ਇੱਕ ਜੀਓ ਪਾਰਸੀ ਸਕੀਮ ਚਲਾਈ ਹੋਈ ਹੈ ਔਰ ਤਕਰੀਬਨ 30 ਕਰੋੜ ਦੇ ਕਰੀਬ ਬਜਟ ਉਹ ਗਵਰਨਮੈਂਟ ਨੇ ਦਿੱਤਾ ਹੈ ਔਰ ਵੱਖਰਾ ਬਜਟ ਦਿੱਤਾ ਹੈ।
ਵੱਖਰਾ ਬਜਟ ਉਹਨਾਂ ਨੂੰ
ਹੁਣ ਇਹ ਇਸ 2024 ਦੇ ਵਿੱਚ ਬੋਧੀਆਂ ਦੀ ਜਿਹੜੀ ਭਾਸ਼ਾ ਆ ਪਾਲੀ, ਜਿਹਦਾ ਜ਼ਿਕਰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਜਦੋਂ ਆਪਾਂ ਸਾਹਿਸਕ੍ਰਿਤੀ ਦੀ ਗੱਲ ਕਰਦੇ ਹਾਂ ਤੇ ਉਹ 'ਚ ਪਾਲੀ ਭਾਸ਼ਾ ਵੀ ਆਉਂਦੀ ਹੈ, ਤੇ ਉਹਨੂੰ ਵੀ ਗੌਰਮੈਂਟ ਨੇ ਉਹਦੇ ਵਾਸਤੇ ਰਿਸਰਚ ਵਰਕ ਲਈ ਇੱਕ ਸਪੈਸ਼ਲ ਇੱਕ ਪ੍ਰੋਵੀਜ਼ਨ ਹੁਣ ਗੌਰਮੈਂਟ ਨੇ ਕੀਤੇ ਨੇ।
ਬਿਲਕੁਲ ਆਉਂਦਾ, ਬਿਲਕੁਲ।
ਤੇ ਮੇਰਾ ਮੰਨਣਾ ਇਹ ਹੈਗਾ ਵੀ ਆਪਾਂ ਤਾਂ ਇਹ ਜਿੱਥੇ ਜਿੱਥੇ ਵੀ ਆਪਾਂ ਸਿੱਖ ਇਹਨੂੰ ਸੁਣੀਏ ਜਾਈਏ, ਇਹਦਾ ਪ੍ਰਚਾਰ ਕਰੀਏ, ਬਟ ਆਪਾਂ ਸਰਕਾਰ ਦਾ ਲਾਹਾ ਲਈਏ। ਜਿਵੇਂ ਸੱਚਰ ਕਮਿਸ਼ਨ ਨੇ ਇਹਦੇ ਉੱਤੇ ਇੱਕ ਰਿਪੋਰਟ ਤਿਆਰ ਕੀਤੀ, ਜਿੰਨੇ ਸਾਡੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਨੇ ਔਰ ਜਿੰਨੇ ਪੰਜਾਬ ਦੇ ਵੱਡੇ ਲੀਡਰ ਨੇ ਸਰਕਾਰਾਂ 'ਚ ਬੈਠੇ ਨੇ, ਮੈਂ ਉਹਨਾਂ ਨੂੰ ਆਪ ਜੀ ਦੇ ਚੈਨਲ ਦੇ ਜ਼ਰੀਏ ਇੱਕ ਬੇਨਤੀ ਕਰਾਂਗਾ ਵੀ ਇੱਕ ਨੈਸ਼ਨਲ ਵਾਈਡ ਸਟੱਡੀ ਪੂਰੇ ਪੰਜਾਬ ਦੀ ਵੀ ਔਰ ਪੰਜਾਬ ਤੋਂ ਬਾਹਰ ਬੈਠੇ ਸੂਬਿਆਂ 'ਚ ਵੀ ਸਿੱਖਾਂ ਦੀ socio economic, educational and employment status of Sikhs, socio economic, employment and educational status of Sikhs in India, ਇਹ ਸਾਡੀ ਸਟੱਡੀ ਇਸ ਟਾਈਮ ਹੋਣੀ ਬਹੁਤ ਜ਼ਰੂਰੀ ਹੈ।
ਕੀ ਬਾਤ, ਬਹੁਤ ਖੂਬ।
ਸਰਕਾਰ ਨੂੰ ਲੱਗਦਾ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਇਹ ਇੱਕ ਫਾਲਸ ਨੈਰੇਟਿਵ ਅਸੀਂ ਕ੍ਰੀਏਟ ਕੀਤਾ ਹੈ ਥਾਂ ਥਾਂ ਤੇ ਲੰਗਰ ਲਾ ਕੇ, ਔਰ ਜਿਹੜਾ ਅਸੀਂ ਕਹਿ ਦਿੰਦੇ ਹਾਂ ਵੀ ਸਾਨੂੰ ਸਰਕਾਰਾਂ ਦੇ ਫੰਡ ਦੀ ਲੋੜ ਨਹੀਂ ਹੈਗੀ, ਇਹ ਅਸੀਂ ਗਲਤ ਕੰਮ ਕੀਤਾ ਹੈ। ਇਸ ਫੰਡ ਦੀ ਸਾਨੂੰ ਬਹੁਤ ਲੋੜ ਹੈ। ਇਹ ਇੱਕ ਸਟੱਡੀ ਸਾਡੀ ਹੋ ਜਾਵੇ ਪਾਰਲੀਮੈਂਟ ਦੇ ਵਿੱਚ, ਇਹਦੇ ਬਾਰੇ ਕੋਈ ਮੈਂਬਰ ਪਾਰਲੀਮੈਂਟ ਆਵਾਜ਼ ਚੁੱਕੇ। ਮੈਂ ਕਈਆਂ ਨੂੰ ਮਿਲਿਆ ਵੀ ਹਾਂ ਮੈਂਬਰ ਪਾਰਲੀਮੈਂਟਸ ਨੂੰ, ਔਰ ਇਹ ਉੱਥੇ ਆਵਾਜ਼ ਸਵਾਲ ਚੁੱਕਿਆ ਜਾਏ ਵੀ ਇਹਦੀ ਸਿੱਖਾਂ ਦੀ ਵੀ ਇੱਕ ਸਟੱਡੀ ਕਰਾਓ, ਤਾਂ ਮੈਨੂੰ ਲੱਗਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਜ਼ਰ ਆਏਗਾ ਵੀ ਵਾਕਈ ਦੇ ਵਿੱਚ ਇਹ ਜਿਹੜੇ ਗੌਰਮੈਂਟ ਦੇ ਅੰਕੜੇ ਨੇ, ਸਿੱਖ ਬੜੇ ਥੱਲੇ ਜਾ ਚੁੱਕੇ ਨੇ। ਔਰ ਇਹ ਜੋ ਦੂਸਰਾ ਮੈਂ ਮੈਟਰ ਦੱਸਿਆ ਵੀ ਵੱਡੀਆਂ ਸਕੀਮਾਂ ਗੌਰਮੈਂਟ ਦੀਆਂ ਪੰਜਾਬ ਤੱਕ ਨਹੀਂ ਆਈਆਂ ਔਰ ਬਾਕੀ ਬਹੁ ਗਿਣਤੀ ਸੂਬੇ ਜਿਹੜੇ ਨੇ ਕ੍ਰਿਸਚਨਾਂ ਦੇ, ਉੱਥੇ ਆ ਚੁੱਕੀਆਂ। ਇਹਦੇ ਬਾਰੇ ਵੀ ਕੋਈ ਉਪਰਾਲਾ ਹੋਵੇ, ਸਰਕਾਰ ਦੇ ਮੰਤਰਾਲੇ 'ਚ ਜਾ ਕੇ ਮਿਲਿਆ ਜਾਵੇ ਵੀ ਇੱਥੇ ਵੀ ਇਹ ਸਕੀਮਾਂ ਇੰਟਰੋਡਿਊਸ ਕਰੋ।
ਸਹੋਤਾ ਸਾਹਿਬ, ਤੁਸੀਂ ਇੱਕ ਬੜਾ ਵੱਡਾ ਚਾਨਣਾ ਸਾਨੂੰ ਦਿਖਾ ਦਿੱਤਾ, ਅਸੀਂ ਖੜੇ ਕਿੱਥੇ ਹਾਂ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕਹਿਣਾ ਬੜਾ ਆਸਾਨ ਹੈ, ਸਿੱਖ ਚੜ੍ਹਦੀ ਕਲਾ ਦੇ ਵਿੱਚ ਨੇ, ਗੁਰੂ ਪਾਤਸ਼ਾਹ ਦੀ ਬੜੀ ਟੇਕ ਓਟ ਆਸਰਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰੰਤੂ ਅਸਲ ਸੱਚ ਕੀ ਹੈ, ਸਾਡਾ ਨੌਜਵਾਨ ਕਿਉਂ ਐਜੂਕੇਸ਼ਨ ਤੋਂ ਦੂਰ ਜਾ ਰਿਹਾ ਹੈ? ਇੱਕ ਸ਼ਬਦ ਅਸੀਂ ਆਮ ਪੜ੍ਹਦੇ ਹਾਂ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਪੰਜਾਬ ਦਾ ਕੋਈ ਕੋਨਾ ਇਹੋ ਜਿਹਾ ਨਹੀਂ, ਕੋਈ ਮੁਹੱਲਾ ਇਹੋ ਜਿਹਾ ਨਹੀਂ ਜਿੱਥੇ ਇੱਕ ਨਹੀਂ ਘੱਟੋ ਘੱਟ ਦੋ ਦੋ ਤਿੰਨ ਤਿੰਨ ਗੁਰਦੁਆਰੇ ਬਣੇ ਨੇ, ਦੋ ਦੋ ਤਿੰਨ ਤਿੰਨ ਗੁਰਦੁਆਰੇ ਬਣੇ ਨੇ। ਗੁਰਦੁਆਰਿਆਂ 'ਚੋਂ Gurbani ਦੀ ਗੱਲ, ਗੁਰਸ਼ਬਦ ਦੀ ਗੱਲ ਬੜੀ ਡੰਕੇ ਤੇ ਚੋਟ ਤੇ ਹੋ ਰਹੀ ਹੈ। ਪਰੰਤੂ ਜਦੋਂ ਅਸਲ ਪ੍ਰੈਕਟੀਕਲ ਰੂਪ ਦੇਖਦੇ ਹਾਂ, ਸਾਡੇ ਨੌਜਵਾਨ ਕਿਉਂ ਗੁਰੂ ਘਰਾਂ ਤੋਂ ਦੂਰ ਚਲੇ ਗਏ, ਸਾਡਾ ਨੌਜਵਾਨ ਪੜ੍ਹ ਕੇ ਰਾਜੀ ਕਿਉਂ ਨਹੀਂ, ਸਾਡਾ ਨੌਜਵਾਨ ਕੀ ਪੜ੍ਹ ਕੇ ਵੱਡੀਆਂ ਸੀਟਾਂ ਤੇ ਬੈਠਣ ਯੋਗ ਹੈ, ਉਹ ਸੱਚ ਸਾਡੇ ਸਾਹਮਣੇ ਆਉਂਦਾ ਤੇ ਸਾਡੇ ਰੌਂਗਟੇ ਖੜੇ ਹੋ ਜਾਂਦੇ ਨੇ। ਬਿਲਕੁਲ ਅਸੀਂ ਇਹਨਾਂ ਥਾਵਾਂ ਤੋਂ ਕੋਰੇ ਬੈਠੇ ਹਾਂ। ਇਹ ਸਾਡਾ ਦੁਖਾਂਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਕਿਹੜੀ ਸੀਟ ਹੈ ਜਿੱਥੇ ਸਾਡਾ ਸਿੱਖ ਬੈਠਾ ਹੋਵੇ, ਕਿਹੜਾ ਉੱਚਾ ਅਹੁਦਾ ਹੈ ਪੰਜਾਬ ਦਾ ਖਾਸ ਕਰਕੇ ਜਿੱਥੇ ਸਾਡਾ ਸਿੱਖ ਨੌਜਵਾਨ ਬੈਠਾ ਹੋਵੇ, ਕਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜਾ ਸਿੱਖੀ ਰੂਪ ਦੇ ਵਿੱਚ ਗੁਰੂ ਨਾਨਕ ਦੇ ਫਲਸਫੇ ਦੀ ਗੱਲ ਕਰਦਾ ਹੋਵੇ? ਤਾਂ ਇਹ ਕਰਾਂਗੇ ਜੇਕਰ ਅਸੀਂ ਪੜ੍ਹਾਂਗੇ। ਅੱਜ ਦਾ ਨੌਜਵਾਨ ਪੜ੍ਹ ਕੇ ਰਾਜੀ ਨਹੀਂ, ਕਿਉਂਕਿ ਜਿਹੜਾ ਤੁਸੀਂ ਅੰਕੜਾ ਬੋਲਿਆ ਇਸ ਵਿੱਚ ਕੋਈ ਦੋ ਰਾਵਾਂ ਨਹੀਂ, ਅੰਕੜਾ ਝੂਠ ਨਹੀਂ ਹੋ ਸਕਦਾ ਕਿਉਂਕਿ ਪੂਰਨ ਸੱਚ ਹੈ।
ਪੜ੍ਹ ਕੇ ਨਹੀਂ, ਸਰਕਾਰ ਦੇ ਅੰਕੜੇ ਨੇ, ਸਰਕਾਰ ਦੇ ਅੰਕੜੇ
ਇੱਕ ਸਰਕਾਰ ਦੇ ਅੰਕੜੇ ਬੋਲਦੇ ਪਏ ਨੇ। ਸਿੱਖਾਂ ਵਾਸਤੇ ਬਹੁਤ ਕੁਝ ਕੀਤਾ ਜਾ ਰਿਹਾ ਸਰਕਾਰਾਂ ਦੇ ਵੱਲੋਂ, ਪਰ ਸਿੱਖ ਲਾਭ ਲੈਣ ਵਾਸਤੇ ਤਿਆਰ ਨਹੀਂ।
ਲਾਭ ਲੈਣ ਲਈ ਤਿਆਰ ਨੇ, ਸਾਡਾ ਆਪਣਾ ਹੈ।
ਇਹਦੇ 'ਚ ਕਸੂਰ ਸਰਕਾਰਾਂ ਦਾ ਨਹੀਂ, ਸਾਡਾ ਆਪਣਾ, ਸਾਡੀਆਂ ਸੰਸਥਾਵਾਂ ਦਾ ਨੇ ਜਿਨ੍ਹਾਂ ਨੇ ਸਾਡੇ ਕੋਲ ਇਹ ਗੱਲ ਪਹੁੰਚਾਈ ਨਹੀਂ, ਅਸੀਂ ਫੰਡ ਕਿੱਥੋਂ ਲੈਣੇ ਨੇ। ਮੈਨੂੰ ਇੰਨਾ ਪਤਾ ਹੈ ਸਕੂਲਾਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਕੁਝ ਵਿਦਿਆਰਥੀ ਇਹੋ ਜਿਹੇ ਪੜ੍ਹਦੇ ਨੇ ਜਿਹੜੇ ਵਜ਼ੀਫਾ ਲੈਣਾ ਚਾਹੁੰਦੇ ਨੇ ਤੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੂੰ ਵਜ਼ੀਫਾ ਨਹੀਂ ਮਿਲ ਪਾ ਰਿਹਾ। ਮੇਰੀ ਹੱਥ ਜੋੜ ਕੇ ਬੇਨਤੀ ਜਿਹੜੇ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ, ਆਓ ਕੇਂਦਰ ਸਰਕਾਰ ਦੇ ਵੱਲੋਂ, ਇਸ ਗ੍ਰਹਿ ਮੰਤਰਾਲੇ ਦੇ ਵੱਲੋਂ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਵੱਲੋਂ ਜੋ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਇੱਕ ਵਾਰ ਅਸੀਂ ਇੰਟਰਨੈਟ ਤੇ ਜਾ ਕੇ ਪੂਰੀ ਉਹਨਾਂ ਦਾ ਲਾਹਾ ਲਈਏ, ਉਹਨਾਂ ਨਾਲ ਸੰਬੰਧਿਤ ਵਿਅਕਤੀਆਂ ਨੂੰ ਮੁਲਾਕਾਤ ਕਰੀਏ, ਤਾਂ ਜੋ ਸੰਸਥਾ ਦੇ ਰੂਪ ਦੇ ਵਿੱਚ ਗੱਲ ਕਰੀਏ, ਤਾਂ ਜੋ ਉਹ ਜਿਹੜਾ ਫੰਡ ਹੈ ਉਹ ਵਿਅਰਥ ਨਾ ਜਾਵੇ, ਫੰਡ ਨੌਜਵਾਨਾਂ ਤੱਕ ਪਹੁੰਚੇ, ਸਿੱਖ ਸਮਾਜ ਦੇ ਸਿੱਖ ਪਰਿਵਾਰਾਂ ਤੱਕ ਪਹੁੰਚੇ, ਤਾਂ ਜੋ ਸਾਡਾ ਨੌਜਵਾਨ ਪੜ੍ਹ ਲਿਖ ਕੇ ਇੱਕ ਵੱਡਾ ਮੁਕਾਮ ਹਾਸਲ ਕਰੇ ਤੇ ਸਮਾਜ ਦਾ ਨਾਮ ਰੋਸ਼ਨ ਕਰੇ।
ਬਿਲਕੁਲ ਬਿਲਕੁਲ ਬਿਲਕੁਲ।
ਸਮਾਂ ਬੜਾ ਥੋੜਾ ਸੀਮਤ ਜੀ ਆਪਣੇ ਕੋਲ। ਸਹੋਤਾ ਸਾਹਿਬ, ਜਾਂਦੇ ਜਾਂਦੇ ਇੱਕ ਬੇਨਤੀ ਕਰਾਂਗਾ, ਸੰਸਥਾਵਾਂ ਦੇ ਤੌਰ ਤੇ, ਨੌਜਵਾਨ ਦੇ ਤੌਰ ਤੇ, ਸਿੱਖ ਪਰਿਵਾਰ ਦੇ ਤੌਰ ਤੇ ਉਹਨਾਂ ਤੱਕ ਪਹੁੰਚ ਕਿਵੇਂ ਕੀਤੀ ਜਾਵੇ?
ਦੇਖੋ, ਇਹਦਾ ਪ੍ਰਚਾਰ ਪ੍ਰਸਾਰ ਹੀ ਆਪਾਂ ਕਰ ਸਕਦੇ ਹਾਂ। ਔਰ ਇੱਕ ਆਪਾਂ ਸਰਕਾਰ ਨੂੰ ਇੱਕ ਬੇਨਤੀ ਇਹ ਵੀ ਕਰਨੀ ਹੈ ਵੀ ਘੱਟ ਗਿਣਤੀਆਂ ਦੇ ਵਿੱਚ ਸਿੱਖ 9% ਨੇ। ਜੇ ਆਪਾਂ ਇਕੱਲੇ ਘੱਟ ਗਿਣਤੀਆਂ ਦੀ ਗੱਲ ਕਰੀਏ, ਪੂਰੇ ਹਿੰਦੁਸਤਾਨ 'ਚ ਸਿੱਖ 1.7 ਨੇ, ਘੱਟ ਗਿਣਤੀਆਂ ਦੀ ਆਬਾਦੀ 'ਚ ਆਪਾਂ 9% ਹੈਗੇ ਹਾਂ। ਆਪਾਂ ਗੌਰਮੈਂਟ ਤੋਂ ਇੱਕ ਐਸਾ ਫੰਡ ਤਿਆਰ ਕਰਵਾਈਏ ਵੀ ਉਹ ਕੇਵਲ ਸਿੱਖਾਂ ਦਾ ਫੰਡ ਹੋਵੇ, ਕਿਉਂਕਿ ਬਹੁਤ ਸਾਰੀਆਂ ਸਕੀਮਾਂ ਐਸੀਆਂ ਨੇ ਜਿਹੜੇ ਦੂਜੇ ਧਰਮ ਗੁਰੂਆਂ ਦੇ ਨਾਂ 'ਤੇ ਚੱਲ ਰਹੀਆਂ ਅਤੇ ਸਿੱਖ ਤਾਂ ਵੀ ਉੱਥੇ ਨਹੀਂ ਪਹੁੰਚ ਪਾਉਂਦਾ। ਅਤੇ ਸਿੱਖਾਂ ਦੇ ਕਿਸੇ ਵੱਡੇ ਐਸੇ ਆਈਡੀਅਲ ਪਰਸਨੈਲਿਟੀਜ਼ ਦੇ ਨਾਂ 'ਤੇ ਕੋਈ ਸਕੀਮਾਂ ਤਿਆਰ ਹੋਣ। ਜੇ ਜਦੋਂ ਸੈਂਟਰ 'ਚ ਕੋਈ ਸਕੀਮ ਬਣਦੀ ਹੈ ਤੇ ਸਟੇਟ 'ਚ ਆਪਣੇ ਆਪ ਪਹੁੰਚ ਜਾਂਦੀ ਹੈ, ਇੱਕ ਮੈਕੈਨਿਜ਼ਮ ਉਹਨਾਂ ਕੋਲ ਹੈਗਾ।
ਬਿਲਕੁਲ।
ਔਰ ਇਹ ਜਿਹੜੀ ਮੈਂ ਗੱਲ ਕੀਤੀ ਹੈ ਵੀ ਸੋਸ਼ੋ ਇਕਨੋਮਿਕ, ਐਜੂਕੇਸ਼ਨਲ ਔਰ ਇੰਪਲੋਇਮੈਂਟ ਦੀ ਸਟੱਡੀ ਜਿਹੜੀ ਹੈਗੀ ਹੈ, ਇਹਨੂੰ ਜੇ ਸ਼੍ਰੋਮਣੀ ਕਮੇਟੀ ਔਰ ਦਿੱਲੀ ਕਮੇਟੀ ਜੇ ਚਾਹਣ, ਇਹ ਆਪਣੇ ਲੈਵਲ ਤੋਂ ਵੀ ਇੱਕ ਉਪਰਾਲਾ ਕਰ ਸਕਦੇ ਆ, ਕਿਉਂਕਿ ਇਹਨਾਂ ਕੋਲ ਐਸੇ ਬੜੇ ਵੱਡੇ ਵਸੀਲੇ ਨੇ ਔਰ ਇਹ ਇਹਦੇ ਵਿੱਚ ਸਹਾਇਕ ਹੋ ਸਕਦੇ ਆ।
ਵਸੀਲੇ ਨੇ, ਬਿਲਕੁਲ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਦੇ ਵਾਰਸ ਕੇਵਲ ਲੰਗਰ ਤੱਕ ਸੀਮਤ ਨਹੀਂ। ਜਿੱਥੇ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਸਿੱਖ ਸਮਾਜ ਦਾ, ਸੰਸਾਰ ਦਾ ਪੇਟ ਭਰ ਸਕਦਾ ਹੈ, ਉੱਥੇ ਕੋਸ਼ਿਸ਼ ਕਰੀਏ ਆਪਣੇ ਨੌਜਵਾਨਾਂ ਵੱਲ ਝਾਤ ਮਾਰੀਏ, ਸਾਡੇ ਨੌਜਵਾਨ ਦੀ ਹਾਲਤ ਕੀ ਹੈ, ਸਾਡਾ ਨੌਜਵਾਨ ਕਿਉਂ ਐਜੂਕੇਸ਼ਨ ਤੋਂ ਦੂਰ ਜਾ ਰਿਹਾ ਹੈ, ਕਿਉਂ ਸਾਡਾ ਨੌਜਵਾਨ ਅੱਜ ਉੱਚ ਮਿਆਰੀ ਸਿੱਖਿਆ ਗ੍ਰਹਿਣ ਨਹੀਂ ਕਰ ਪਾ ਰਿਹਾ। ਸੰਸਥਾਵਾਂ ਦੇ ਮੁਖੀ, ਕਾਲਜਾਂ ਦੇ ਮੁਖੀ, ਸਕੂਲਾਂ ਦੇ ਮੁਖੀ ਜਿਹੜੇ ਸਕੂਲ ਵੀ ਚਲਾਉਣਾ ਚਾਹੁੰਦੇ ਨੇ, ਕਾਲਜ ਵੀ ਚਲਾਉਣਾ ਚਾਹੁੰਦੇ ਨੇ, ਆਓ ਫੰਡ ਦੀ ਕੋਈ ਘਾਟ ਨਹੀਂ, ਬਸ ਘਾਟ ਇੱਕੋ ਗੱਲ ਦੀ ਆ, ਸਾਡੇ ਕੋਲ ਇਸ ਚੀਜ਼ ਦੀ ਨੌਲੇਜ ਨਹੀਂ। ਅੱਜ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਸਿੰਘ ਸਹੋਤਾ, ਉਹਨਾਂ ਨੇ ਬੜੇ ਸੋਹਣੇ ਢੰਗ ਦੇ ਨਾਲ ਇੱਕ ਇੱਕ ਅੰਕੜਾ ਖੋਲ੍ਹ ਕੇ ਸਾਡੇ ਸਾਹਮਣੇ ਰੱਖ ਦਿੱਤਾ। ਮੁਸਲਮਾਨ ਧਰਮ, ਬੋਧੀ ਧਰਮ, ਜੈਨੀ ਧਰਮ, ਪਾਰਸੀ ਧਰਮ ਕਿਵੇਂ ਘੱਟ ਗਿਣਤੀ ਹੁੰਦੇ ਹੋਏ ਵੀ ਵੱਧ ਲਾਹਾ ਲੈ ਰਹੇ ਨੇ, ਉੱਚ ਮਿਆਰੀ ਸਿੱਖਿਆ ਗ੍ਰਹਿਣ ਕਰ ਰਹੇ ਨੇ। ਪਰੰਤੂ ਗੁਰੂ ਨਾਨਕ ਦਾ ਸਿੱਖ ਕੇਵਲ ਲੰਗਰਾਂ ਤੱਕ ਸੀਮਤ ਨਾ ਰਹਿ ਜਾਵੇ, ਕੇਵਲ ਦਾਲ ਪ੍ਰਸ਼ਾਦੇ ਤੱਕ ਸੀਮਤ ਨਾ ਰਹਿ ਜਾਵੇ। ਆਓ ਇਹ ਲੰਗਰ ਵੀ ਅਸੀਂ ਸੰਸਾਰ ਵਿੱਚ ਵੰਡੀਏ, ਸਿੱਖ ਸਮਾਜ ਵਿੱਚ ਵੰਡੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗੁਰੂ ਨਾਨਕ ਦਾ ਸਿੱਖ ਉੱਚੇ ਮੁਕਾਮ ਤੇ ਵੇਖ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੈਂ ਵਾਅਦਾ ਕਰਦਾ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਇਹਨਾਂ ਸਕੀਮਾਂ ਬਾਰੇ ਵੀ ਆਪਾਂ ਇੱਕ ਅੱਧਾ ਐਪੀਸੋਡ ਜ਼ਰੂਰ ਕਰੀਏ।
ਬਿਲਕੁਲ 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 ਕਰਾਂਗੇ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਸਾਨੂੰ ਦਿਓ ਆਗਿਆ, ਫਿਰ ਮੁਲਾਕਾਤ ਕਰਾਂਗੇ ਨਵੀਂ ਸ਼ਖਸੀਅਤ ਦੇ ਨਾਲ ਨਵਾਂ ਵਿਸ਼ਾ ਲੈ ਕੇ। ਤਦ ਤੱਕ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਬੜੇ ਇੱਕ ਡੂੰਘੇ ਅੰਕੜੇ ਅੱਜ ਇੱਕ ਸੱਚ ਸਾਡੇ ਸਾਹਮਣੇ ਖੋਲ ਕੇ ਰੱਖਿਆ। ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।